ਵਾਹਿਗੁਰੂ, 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 ਵਾਹਿਗੁਰੂ।
ਜੀ ਗੁਰਮੁਖੋ, ਕਰੋ ਅਭਿਆਸ ਕਰੋ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਪਿਆਰਿਓ, ਅੱਗੇ ਅੱਗੇ ਆ ਜਾਓ, ਨਹੀਂ ਤਾਂ ਵੇਖੋ ਵਾਧੂ ਜਗ੍ਹਾ ਹੈ, ਪਿੱਛੇ ਆਵਾਜ਼ ਨਹੀਂ। ਅੱਜ ਵੇਖ ਲਓ ਸੰਗਤ ਘੱਟ ਆ, ਆਪਾਂ ਇੱਕ ਦਿਨ ਹੀ ਛੁੱਟੀ ਕੀਤੀ ਆ ਅੱਜ ਸੰਗਤ। ਵੇਖ ਲਓ, ਇਹ ਮਨ ਹੁੰਦੇ ਨੇ ਬਈ ਸਾਡਾ ਨਾ ਇਸ ਪਾਸੇ ਮਨ ਨਹੀਂ ਚੱਲਦਾ ਪਰਮੇਸ਼ਰ ਵਾਲੇ ਪਾਸੇ, ਜਦ ਕਿ ਆਏ ਅਸੀਂ ਪਰਮੇਸ਼ਰ ਦਾ ਨਾਮ ਜਪਣ ਵਾਸਤੇ। ਮਤਲਬ ਸਾਡਾ ਜਿਹੜਾ ਮਨ ਆ ਨਾ, ਉਹ ਬਹਾਨੇ ਕਰਨ ਲੱਗ ਜਾਂਦਾ। ਉਹ ਪਹਿਲੀ ਗੱਲ ਤਾਂ ਇਸ ਸੰਸਾਰ ਦੇ ਵਿੱਚ ਨਾ ਸੰਗਤ ਮਿਲਦੀ ਨਹੀਂ ਆ, ਸੱਚੀ ਸੰਗਤ, ਜਿੱਥੇ ਗੁਰੂ ਦੇ ਸ਼ਬਦ ਦਾ ਗਿਆਨ ਹੋਵੇ। ਤੇ ਜੇ ਆਪਾਂ ਨੂੰ ਭਾਗਾਂ ਨਾਲ ਮਿਲ ਵੀ ਜਾਂਦੀ, ਆਪਾਂ ਉਹਦਾ ਨਾ ਪੂਰਾ ਲਾਹਾ ਨਹੀਂ ਲੈਂਦੇ, ਕਿਉਂਕਿ ਸਾਡਾ ਮਨ ਇਸ ਪਾਸੇ ਜਾਗਿਆ ਨਹੀਂ। ਇਹ ਬਹੁਤ ਆਪਾਂ ਨੂੰ ਜਿਹਨੂੰ ਕਹਿੰਦੇ ਨਾ ਗੋਲਡਨ ਪੀਰੀਅਡ ਦਿੱਤਾ ਪਰਮਾਤਮਾ, ਕਿ ਆਪਾਂ ਨੂੰ ਵੇਖੋ ਕਰਮ ਦੇ ਨਾਲ ਇੱਥੇ ਧਰਮ ਕਰਨ ਨੂੰ ਮਿਲਿਆ। ਇਹ ਸੰਸਾਰ ਤਾਂ ਮਾਇਆ ਦੇ ਵਿੱਚ ਸੁੱਤਾ ਪਿਆ ਹੈ। ਇਹ ਤਾਂ ਬਹੁਤ ਵਿਰਲੇ ਜੀਵਾਂ ਤੇ ਕਿਰਪਾ ਹੁੰਦੀ ਆ ਜਿਹੜਾ ਕੋਈ ਜੀਵ ਸੰਗਤ 'ਚ ਆ ਕੇ ਬੈਠ ਜੇ। ਹੁਣ ਵੇਖੋ ਬਾਕੀ ਵੀ ਸੰਸਾਰ ਆ, ਬਾਕੀਆਂ ਦਾ ਤੇ ਲੰਚ ਟਾਈਮ ਹੋਇਆ, ਸੌਣ ਵਾਸਤੇ ਜਾਂ ਖਾਣ ਵਾਸਤੇ। ਖਾਣਾ ਤੇ ਸੌਣਾ ਦੋ ਕੰਮ, ਜਾਂ ਫਿਰ ਇੱਧਰ ਉੱਧਰ ਦੀਆਂ ਗੱਲਾਂ ਵਿੱਚ ਆਪਣੇ ਕੀਮਤੀ ਸਵਾਸ ਖਰਚ ਕਰਨੇ। ਤੇ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ ਆ, ਸਾਨੂੰ ਸਮੇਂ ਦਾ ਪੂਰਾ ਲਾਹਾ ਲੈਣਾ ਚਾਹੀਦਾ, ਕਿਉਂਕਿ ਸਾਡੇ ਜੀਵਨ 'ਚ ਸੰਗਤ ਦੀ ਬਹੁਤ ਮਹਾਤਮਾ ਹੈ, ਬਹੁਤ ਮਹੱਤਮ ਆ ਸੰਗਤ ਵੀ। ਇੱਕ ਇਹੀ ਸਮਾਂ ਹੁੰਦਾ ਹੈ ਜਿੱਥੇ ਆਪਾਂ ਆਪਣੇ ਕੀਮਤੀ ਸਵਾਸ ਖਰਚ ਕਰਦੇ ਹਾਂ, ਨਾਮ ਜਪਦੇ ਹਾਂ, ਗੁਰੂ ਦੀ ਗੱਲ ਸੁਣਦੇ ਹਾਂ। ਤੇ ਇਹ ਜਿਹੜਾ ਸਾਡਾ ਸਮਾਂ ਆ ਨਾ, ਇਹਦਾ ਹੀ ਸਾਨੂੰ ਅੱਗੇ ਜਾ ਕੇ ਬੈਨੀਫਿਟ ਹੋਣਾ।
ਇੱਥੇ ਤੇ ਹੋਣਾ ਹੀ ਆ। ਇੱਥੇ ਤੇ ਹੋ ਗਿਆ ਵੀ ਚਲੋ ਸਾਡਾ ਮਾਰਗ ਬਦਲ ਗਿਆ, ਹੈ ਨਾ, ਵੀ ਇੱਥੇ ਕੀ ਬੈਨੀਫਿਟ ਹੋਇਆ, ਸਾਡਾ ਰਸਤਾ ਬਦਲ ਗਿਆ, ਸਾਨੂੰ ਇੱਕ ਸਮਝ ਪੈ ਗਈ, ਆਪਣੀ ਕਾਇਆ ਦਾ ਭੇਤ ਆਇਆ, ਸੰਸਾਰ ਦਾ ਭੇਤ ਆਇਆ, ਸਾਨੂੰ ਪਤਾ ਲੱਗਿਆ ਵੀ ਆਪਾਂ ਸੰਸਾਰ 'ਤੇ ਕਰਨ ਕੀ ਆਏ ਹਾਂ। ਅਤੇ ਇਹ ਮਹਾਰਾਜ ਦੇ ਬਚਨ ਸਾਡੇ ਹਿਰਦੇ 'ਚ ਵਸੇ, ਸਾਡੇ ਜੀਵਨ ਨੇ ਬਦਲਣਾ ਹੀ ਬਦਲਣਾ। ਅਤੇ ਉਹ ਅੰਦਰ ਇੱਕ ਨਾ ਗੱਲ ਵਸ ਜਾਂਦੀ ਆ ਵੀ ਹਾਂ, ਸਾਡੇ ਜੀਵਨ ਦਾ ਕੋਈ ਮਕਸਦ ਆ। ਅਤੇ ਜਦੋਂ ਆਪਾਂ ਨੂੰ ਇੰਨੀ ਕੁ ਵੀ ਗੱਲ ਸਾਡੇ ਅੰਦਰ ਵਸਦੀ ਆ ਨਾ, ਅਤੇ ਜਿਹੜਾ ਅੰਦਰ ਸਾਡੇ ਪਰਮਾਤਮਾ ਬਿਰਾਜਮਾਨ ਆ ਨਾ, ਉਹਨੇ ਸਾਨੂੰ ਸਾਡੀ ਸੋਚ ਦਾ ਫਲ ਦੇਣਾ। ਜਦੋਂ ਸਾਡਾ ਅੰਤ ਸਮਾਂ ਆਉਣਾ ਨਾ, ਜਦੋਂ ਔਖੀ ਘੜੀ ਬਣਨੀ ਆ, ਉਦੋਂ ਫਿਰ ਮਾਲਕ ਨੇ ਸਾਡਾ ਸਾਥ ਦੇਣਾ ਉੱਥੇ, ਇਹ ਸੰਗਤ ਨੇ ਸਾਥ ਉੱਥੇ ਦੇਣਾ। ਵੇਖੋ, ਮਹਾਰਾਜ ਨੇ ਬਾਣੀ 'ਚ ਦੋ ਹੀ ਗੱਲਾਂ ਦੱਸੀਆਂ ਵੀ ਇੱਕ ਤਾਂ ਜਨਮ ਸਮੇਂ ਜੀਵ ਨੂੰ ਔਖਿਆਈ ਝੱਲਣੀ ਪੈਂਦੀ ਹੈ ਅਤੇ ਇੱਕ ਮਰਨ ਸਮੇਂ। ਇੱਕ ਜਨਮ ਅਤੇ ਇੱਕ ਮੌਤ, ਇਹ ਦੋ ਔਖੇ ਟਾਈਮ ਹੁੰਦੇ ਆ ਮਨ 'ਤੇ। ਜਨਮ ਸਮੇਂ ਆ ਵੀ ਜੀਵ ਨੂੰ ਮਾਤਾ ਦੇ ਪੇਟ ਦੇ ਵਿੱਚ ਉਹ ਪਰਮੇਸ਼ਰ ਨਾਲ ਜੁੜਿਆ ਹੁੰਦਾ, ਮਾਲਕ ਦੇ ਸਨਮੁਖ ਹੁੰਦਾ। ਉਹਦਾ ਵੇਖੋ ਕਿੱਡਾ ਵੱਡਾ ਸੰਘਰਸ਼ ਹੈ ਅੰਦਰ, 9 ਮਹੀਨੇ ਉਲਟਾ ਲਟਕਦਾ ਆ। ਅਤੇ ਉਹ ਜਿਹੜੇ ਤੱਤ ਹੁੰਦੇ ਨਾ, ਜਿਨ੍ਹਾਂ ਤੱਤਾਂ ਦੇ ਨਾਲ ਸਰੀਰ ਤਿਆਰ ਕੀਤਾ ਜਾਂਦਾ ਹੈ, ਉਹ ਵੀ ਇੱਕ ਮਹਾਰਾਜ ਨੇ ਬਾਣੀ 'ਚ ਲਿਖਿਆ ਵੀ ਇੱਕ ਜਿਸ ਤਰ੍ਹਾਂ ਬੜਾ ਹਨੇਰੀ ਅਤੇ ਤੂਫਾਨ ਆਉਂਦਾ ਨਾ ਬਾਹਰ, ਅਤੇ ਉਹ ਅੰਦਰ ਇੱਕ ਤੱਤਾਂ ਦਾ ਹਨੇਰੀ ਤੂਫਾਨ ਆਉਂਦਾ ਹੈ। ਅਤੇ ਜਦੋਂ ਇਹ ਪੰਜ ਤੱਤ ਇਕੱਠੇ ਹੁੰਦੇ ਆ ਨਾ, ਉਹ ਫਿਰ ਅੰਦਰ ਸਰੀਰ ਬਣਦਾ, ਉਹਦੇ ਵਿੱਚ ਮਨ ਆਤਮਾ ਪਾਏ ਜਾਂਦੇ ਆ। ਅਤੇ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਸਾਡਾ ਸਰੀਰ ਕਿਹੜੇ ਪੰਜ ਤੱਤਾਂ ਦਾ ਬਣਿਆ, ਹੈ ਨਾ, ਪੌਣ, ਪਾਣੀ, ਮਿੱਟੀ, ਅਗਨ। ਹੁਣ ਜਦੋਂ ਜੀਵ ਦਾ ਸਰੀਰ ਬਣਨਾ ਹੈ ਤਾਂ ਅੰਦਰ ਅੱਗ ਵੀ ਆ, ਪੌਣ ਵੀ ਆ, ਪਾਣੀ ਆ। ਹੁਣ ਅੱਗ, ਪੌਣ, ਪਾਣੀ ਨੂੰ ਇਕੱਠੇ ਕਰ ਦਿਉ ਹਾਂ, ਮਿੱਟੀ ਵੀ ਆ ਵਿੱਚ, ਹੈ ਨਾ, ਪੰਜਵੀਂ ਸੁੰਨ ਆ। ਅਤੇ ਜਦੋਂ ਆਪਾਂ ਅੱਗ ਦੇ ਵਿੱਚ ਸਾਰੀਆਂ ਚੀਜ਼ਾਂ ਪਾਉਂਦੇ ਹਾਂ ਅਤੇ ਉਹ ਦ੍ਰਿਸ਼ ਕਿੱਦਾਂ ਦਾ, ਹੈ ਨਾ, ਅਤੇ ਬਹੁਤ ਔਖਾ ਹੈ ਉਹਨੂੰ। ਤਾਂ ਹੀ ਮਹਾਰਾਜ ਨੇ ਕਿਹਾ ਵੀ ਜਠਰ ਅਗਨੀ 'ਚ ਰਹਿੰਦਾ ਬੱਚਾ। ਅੱਗ ਦਾ ਬਹੁਤ ਵੱਡਾ ਰੋਲ ਆ। ਅੱਗ ਦੇ ਵਿੱਚ ਪਕਾਇਆ ਜਾਂਦਾ ਸਰੀਰ ਨੂੰ। ਇਹ ਜਿਹੜੀ ਮਿੱਟੀ ਆ ਨਾ, ਜਿਹਦਾ ਸਰੀਰ ਬਣਾਇਆ ਜਾਂਦਾ, ਉਹਨੂੰ ਅੰਦਰ ਅੱਗ ਦੇ ਵਿੱਚ ਪਕਾਇਆ ਜਾਂਦਾ ਹੈ। ਹੁਣ ਉਸ ਅੱਗ ਦੇ ਵਿੱਚ ਸਾਡਾ ਸਰੀਰ ਤਿਆਰ ਕੀਤਾ ਹੈ। ਅਤੇ ਵੇਖੋ, ਜਿਹੜਾ ਜੀਵ ਉਹਦੇ ਵਿੱਚ ਰਹਿ ਰਿਹਾ ਵਾ, ਉਸ ਮਿੱਟੀ ਦੇ ਵਿੱਚ, ਜਿਹਨੂੰ ਕਿ ਅੱਗ 'ਚ ਪਕਾਇਆ ਜਾ ਰਿਹਾ, ਅਤੇ ਉਹ ਫਿਰ ਹੈ ਤਾਂ ਦੁਖਦਾਇਕ ਹੈ ਨਾ ਮਨ ਵਾਸਤੇ, ਪਰ ਮਨ ਨੂੰ ਦੁੱਖ ਨਹੀਂ ਲੱਗਦਾ ਉਦੋਂ, ਕਿਉਂਕਿ ਜਿਹੜੀ ਸੁਰਤ ਮਨ ਕਹਿ ਲਓ ਉਹਨੂੰ, ਉਹ ਪਰਮੇਸ਼ਰ ਦੇ ਧਿਆਨ 'ਚ ਆ। ਉਹ ਫਿਰ ਪਰਮੇਸ਼ਰ ਦੇ ਧਿਆਨ ਦੇ ਵਿੱਚ ਮਾਲਕ ਦੇ ਸਨਮੁਖ ਆ, ਕਿਉਂਕਿ ਉਹਦੀ ਸੁਰਤ ਹੈ ਅਜੇ ਦ੍ਰਿਸ਼ਟਮਾਨ ਪਾਉਣ ਨਾਲ ਨਹੀਂ ਜੁੜੀ। ਅਤੇ ਉਹ ਇਸ ਅਵਸਥਾ 'ਚ ਹੈ ਸਰੀਰ ਕਿ ਉਹ ਪਰਮੇਸ਼ਰ ਦੇ ਸਨਮੁਖ ਆ, ਉਹਦੇ ਸਰੀਰ ਦੀ ਅਗਨ ਉਹਨੂੰ ਪੋਹ ਨਹੀਂ ਰਹੀ।
ਮਾਂ ਦੀ ਜਠਰ ਅਗਨੀ ਦੀ ਜਿਹੜੀ ਸੇਕ ਆ, ਉਹਨੂੰ ਲੱਗ ਨਹੀਂ ਰਿਹਾ। ਤੇ ਕਿੰਨਾ ਔਖਾ ਉਦੋਂ ਸਵਾਸ ਸਵਾਸ ਜਪਦਾ। ਸਵਾਸ ਸਵਾਸ ਤੋਂ ਭਾਵ ਕਿ ਸੁਰਤ ਦੇ ਨਾਲ ਉਹ ਪਰਮੇਸ਼ਰ ਦੇ ਧਿਆਨ ਵਿੱਚ ਆ ਤੇ ਨੇਤਰਾਂ ਨਾਲ ਉਹ ਪਰਮੇਸ਼ਰ ਨੂੰ ਦੇਖ ਰਿਹਾ। ਕਰ ਤੇ ਨਹੀਂ ਸਕਦਾ, ਓਡਾ ਕੁ ਸਰੀਰ ਬੋਡੀ ਦੇ ਵਿੱਚ ਕੁਛ ਕਰ ਤਾਂ ਨਹੀਂ ਸਕਦਾ, ਹੈ ਨਾ। ਜਦੋਂ 9 ਮਹੀਨੇ ਦਾ ਸਮਾਂ ਆਉਂਦਾ ਆ, ਫਿਰ ਮਹਾਰਾਜ ਉਹਨੂੰ ਆਗਿਆ ਆਉਣ ਦੀ ਦਿੰਦੇ ਵੀ ਤੂੰ ਸੰਸਾਰ 'ਚ ਜਾਣਾ। ਜਦੋਂ ਬਰਥ ਹੁੰਦਾ ਤੇ ਫਿਰ ਉਹ ਹਿਲਜੁਲ ਕਰਦੀ ਉਹਦੀ ਬੋਡੀ ਅੰਦਰੋਂ, ਫਿਰ ਉਹ ਆਪਣਾ ਜ਼ੋਰ ਲਾ ਕੇ ਬਾਹਰ ਆਉਂਦਾ ਹੈ। ਤੇ ਜਿਹੜਾ ਉਹ ਰਹਿ ਰਿਹਾ ਹੁੰਦਾ, ਉਹਨੂੰ ਜਿਹੜਾ ਬੋਲ ਹੁੰਦਾ ਪਾਣੀ ਦਾ, ਉਹ ਪਾਣੀ ਉਹਦੇ ਵਿੱਚ, ਉਹ ਪਾਣੀ ਦੇ ਵਿੱਚ ਬੱਚਾ ਤੈਰਦਾ ਰਹਿੰਦਾ। ਉਹਨੂੰ ਪਤਾ ਨਹੀਂ ਹੁਣ ਡਾਕਟਰੀ ਭਾਸ਼ਾ 'ਚ ਕੀ ਕਹਿੰਦੇ ਹੋਣਗੇ। ਤੇ ਉਹ ਉਹਦੇ ਵਿੱਚ ਬੱਚਾ ਤੈਰ ਰਿਹਾ ਹੁੰਦਾ ਤੇ ਮਾਂ ਦੇ ਪੇਟ ਨਾਲੋਂ ਜਿਹੜੀ ਨਾਭੀ ਤੋਂ ਨਾਲੀ ਜਾਂਦੀ, ਉਹਦੇ ਨਾਲ ਉਹਨੂੰ ਖੁਰਾਕ ਜਾ ਰਹੀ ਹੈ। ਤੇ ਮਨ ਦੀ ਖੁਰਾਕ ਉਹਨੂੰ ਸਿਮਰਨ ਨਾਲ ਮਾਲਕ ਕੋਲੋਂ ਅੰਮ੍ਰਿਤ ਰਸ ਮਿਲ ਰਿਹਾ, ਕਿਉਂਕਿ ਉਹਨੂੰ ਮੈਂਟਲੀ ਵੀ ਤੇ ਸਟਰੋਂਗ ਕੀਤਾ ਜਾ ਰਿਹਾ ਨਾ ਵੀ ਉਹਨੇ ਰਹਿਣਾ ਉੱਥੇ ਹੀ। ਤੇ ਕਿੰਨਾ ਸਮਾਂ ਰਹਿੰਦਾ ਹੈ? 9 ਮਹੀਨੇ। 9 ਮਹੀਨੇ ਅਗਨ 'ਚ ਰਹਿੰਦਾ ਬੱਚਾ। ਤੇ ਵੇਖ ਲਓ, ਜਦੋਂ ਬਾਹਰ ਆ ਜਾਂਦਾ, ਉਹਨੂੰ ਭੁੱਲ ਜਾਂਦਾ ਸਮਾਂ। ਤੇ ਸਾਨੂੰ ਸ਼ਾਸਤਰ, ਵੇਦ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਉਹ ਸਮਾਂ ਯਾਦ ਕਰਵਾ ਰਹੀ ਹੈ ਵੀ ਤੂੰ 9 ਮਹੀਨੇ ਉੱਥੇ ਜਿਹੜੀ ਭਗਤੀ ਕਰਕੇ ਮਾਲਕ ਦੇ ਸਨਮੁਖੇ ਤੂੰ ਜਿਹਨੂੰ ਕਹਿ ਲਓ ਪ੍ਰੋਮਿਸ ਕਰਕੇ ਆਇਆ ਵੀ ਮੈਂ ਸੰਸਾਰ ਦੀ ਅਗਨ ਤੋਂ ਵੀ ਬਚਣ ਲਈ ਵਾਹਿਗੁਰੂ ਤੇਰਾ ਨਾਮ ਜਪੂੰਗਾ। ਤੇ ਮਹਾਰਾਜ ਕਹਿੰਦੇ ਵੀ ਉਹ ਤੈਨੂੰ ਅਗਨ ਪੋ ਨਹੀਂ ਸਕੂ, ਉੱਥੇ ਜਾ ਕੇ ਤੂੰ ਨਾਮ ਜਪਣਾ। ਹੁਣ ਅਗਨ ਕੀ ਆ? ਮਾਇਆ। ਅਗਨ ਕੀ ਆ? ਮਾਇਆ। ਹੁਣ ਆਪਾਂ ਮਾਇਆ ਵੱਲ ਤੇ ਅਗਨ ਵੱਲ ਆਪਾਂ ਭੱਜ ਭੱਜ ਕੇ ਜਾਂਦੇ ਹਾਂ। ਸਾਰਾ ਘਰ ਪਰਿਵਾਰ, ਕੰਮ ਧੰਦੇ, ਇਹ ਸਭ ਅਗਨ ਆ। ਤੇ ਆਪਾਂ ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਜਪਾਇਆ ਜਾਂਦਾ ਹੈ, ਉੱਥੇ ਨਹੀਂ ਆਪਾਂ ਓਨੇ ਖੁਸ਼ ਹੁੰਦੇ ਜਿੰਨੇ ਆਪਾਂ ਅੱਗ ਵਿੱਚ ਖੁਸ਼ ਹੁੰਦੇ ਹਾਂ ਵੀ ਸਾਨੂੰ ਪੈਸੇ ਆਉਣੇ ਆ। ਇੱਥੇ ਸਾਡੀ ਸੇਵਿੰਗ ਹੋ ਰਹੀ ਆ, ਆਹ ਸੇਵਿੰਗ ਆ ਸਵਾਸਾਂ ਦੀ, ਆਹ ਬੱਚਤ ਆ ਆਪਣੀ। ਹੁਣ ਆਪਾਂ ਭੁੱਲੇ ਹੋਏ ਆ ਵੀ ਜਿਹੜੇ ਸਵਾਸ ਬਾਹਰ ਖਰਚ ਕਰੀ ਜਾਂਦੇ ਆ ਨਾ, ਤੇ ਆਪਾਂ ਭੁੱਲੇ ਹੋਏ ਆ ਵੀ ਇਹਦਾ ਹਿਸਾਬ ਕਿਤਾਬ ਨਹੀਂ ਹੋਣਾ, ਕਿਉਂਕਿ ਜਿਹੜੇ ਆਪਾਂ ਕੀਮਤੀ ਸਵਾਸ ਉੱਥੇ ਖਰਚ ਕਰ ਰਹੇ ਗੁਰਮੁਖ ਪਿਆਰੇ, ਉਹਦਾ ਬਹੁਤ ਬਰੀਕੀ ਨਾਲ ਹਿਸਾਬ ਕਿਤਾਬ ਹੋਣਾ, ਬਹੁਤ ਬਰੀਕੀ। ਜੇ ਦਸਵਾਂ ਹਿੱਸਾ ਵੀ ਸਵਾਸ ਦਾ ਇੱਧਰ ਉੱਧਰ ਖਰਚ ਕੀਤਾ ਨਾ, ਤੇ ਉਹਦਾ ਵੀ ਹਿਸਾਬ ਲੈਣਾ ਵੀ ਕਿਹਨੂੰ ਪੁੱਛ ਕੇ ਕੀਤਾ ਹੈ, ਕਿਉਂਕਿ ਜਿਹਨੇ ਸਾਨੂੰ ਧੰਨ ਦਿੱਤਾ ਹੈ ਨਾ ਸਵਾਸਾਂ ਦਾ, ਉਹਨੇ ਹਿਸਾਬ ਕਿਤਾਬ ਲੈਣਾ। ਹੁਣ ਆਪਾਂ ਭੁੱਲੇ ਹੋਏ ਆ ਕਿਉਂਕਿ ਸਾਡਾ ਮਨ ਸੁੱਤਾ ਹੈ ਸੰਸਾਰ ਦੀ ਮਾਇਆ 'ਚ, ਸੰਸਾਰ ਦੇ ਪਦਾਰਥਾਂ 'ਚ, ਆਕਾਰਾਂ 'ਚ। ਆ ਸੰਸਾਰ ਦੇ ਆਕਾਰਾਂ ਦੇ ਨਾਲ ਮੋਹ ਮਾਰ ਪਿਆਰ ਪਾਇਆ ਹੋਇਆ ਤੇ ਆਕਾਰਾਂ ਨੂੰ ਵੇਖੀ ਜਾਂਦਾ ਤੇ ਆਕਾਰਾਂ ਨਾਲ ਹੀ ਇਹਦੀ ਅਟੈਚਮੈਂਟ ਆ। ਨਾ ਆਪਣੇ ਅੰਦਰ ਜੁੜਿਆ, ਨਾ ਇਹਨੂੰ ਇਹ ਪਤਾ ਕਿ ਦੂਜੇ ਦੇ ਅੰਦਰ ਕੀ ਚੱਲ ਰਿਹਾ। ਇੱਦਾਂ ਵੇਖੋ ਸਾਡਾ ਮਨ ਸੁੱਤਾ ਪਿਆ।
ਇਹਦਾ ਪੌਣ ਦਾ ਸੰਤੁਲਨ ਵਿਗੜਿਆ ਹੈ, ਦਰਵਾਜ਼ਾ ਬੰਦ ਆ। ਪੌਣ ਦਾ ਸੰਤੁਲਨ ਵਿਗੜਿਆ, ਇਸ ਕਰਕੇ ਕਪਾਟ ਬੰਦ ਨੇ। ਤੇ ਜੇ ਮਹਾਰਾਜ ਸਾਰਾ ਦਿਨ ਇਹਨੂੰ ਵੇਂਹਦੇ ਆ ਵੀ ਇਹ ਕਦੀ ਇੱਧਰ ਭੱਜ ਜਾਂਦਾ, ਕਦੀ ਇੱਧਰ, ਕਦੀ ਰਜੋ ਗੁਣ ਤੇ ਜਾਂਦਾ ਮਨ, ਕਦੀ ਤਮੋ ਗੁਣ ਤੇ ਜਾਂਦਾ ਆ, ਕਦੀ ਸਤੋ ਹੱਟੀ ਤੇ ਜਾਂਦਾ ਆ। ਤੇ ਮਹਾਰਾਜ ਦੇ ਵਿੱਚ ਟਾਈਮ ਕਿਤੇ ਖੋਲ੍ਹ ਦਿੰਦੇ ਦਰਵਾਜ਼ਾ, ਤੇ ਮਹਾਰਾਜ ਕਹਿੰਦੇ ਵੀ ਚਲੋ ਕਿਤੇ ਭੁੱਲਾ ਚੁੱਕਿਆ ਆ ਜਾਵੇ ਇੱਧਰ ਨੂੰ, ਤੈਨੂੰ ਪਤਾ ਹੀ ਨਹੀਂ, ਘਰ ਹੀ ਨਹੀਂ ਵੜਦਾ, ਪਤਾ ਹੀ ਨਹੀਂ ਲੱਗਦਾ ਹੋਣਾ ਵੀ ਪੌਣ ਸਮ ਹੋਈ ਆ, ਚੈੱਕ ਹੀ ਨਹੀਂ ਕਰਦੇ ਹੋਣੇ। ਭਾਵੇਂ ਸੰਗਤ 'ਚ ਵੀ ਆ ਰਹੇ ਜਿਹੜੇ ਜੀਵ, ਸੰਗਤ 'ਚ ਵੀ ਦੱਸਿਆ ਜਾਂਦਾ ਹੈ ਵੀ ਦੇਖੋ ਕਿੰਨਾ ਆਪਾਂ ਚੈੱਕ ਕਰਾਉਂਦੇ ਹਾਂ ਵੀ ਦੇਖੋ ਹੁਣ ਸਿਮਰਨ ਕੀਤਾ, ਹੁਣ ਚੈੱਕ ਕਰੋ ਪੌਣ ਸਮ ਆ। ਵੇਖੋ ਜਦੋਂ ਪੌਣ ਦਾ ਸੰਤੁਲਨ ਵਿਗੜਿਆ ਹੋਊਗਾ ਉਦੋਂ ਹੀ ਮਨ ਦੀ ਅਵਸਥਾ ਖਰਾਬ ਹੋਊਗੀ। ਔਰ ਇਹ ਦੱਸਿਆ ਗਿਆ ਵੀ ਜਦੋਂ ਮਨ ਦੀ ਅਵਸਥਾ ਖਰਾਬ ਹੋਵੇ ਤੇ ਪੌਣ ਚੈੱਕ ਕਰਨੀ ਹੈ। ਗੁੱਸਾ ਆਵੇ, ਮਨ ਅਸ਼ਾਂਤ ਹੋਵੇ, ਮਨ ਵਿਚਾਰਾਂ 'ਚ ਹੋਵੇ, ਤੇ ਦੱਸਿਆ ਗਿਆ ਵੀ ਪੌਣ ਚੈੱਕ ਕਰਿਆ ਕਰੋ ਤੇ ਉਹਨੂੰ ਬੈਲੈਂਸ 'ਚ ਲਿਆਉਣ ਵਾਸਤੇ ਸਿਮਰਨ ਕਰ ਲਿਆ ਕਰੋ। ਦੱਸਿਆ ਜਾਂਦਾ ਕਿ ਨਹੀਂ ਦੱਸੋ? ਹੁਣ ਵੇਖੋ ਇਹ ਪ੍ਰੈਕਟੀਕਲੀ ਤੇ ਤੁਸੀਂ ਆਪ ਹੀ ਕਰੋਗੇ। ਹੁਣ ਆਪਾਂ ਤੇ ਆਪਣੀ ਪੌਣ ਸਮ ਕਰਾਂਗੇ, ਅਸੀਂ ਤਾਂ ਆਪਣੀ ਪੌਣ ਸਮ ਕਰਾਂਗੇ। ਸਾਨੂੰ ਆਪਦਾ ਕੁਛ ਲੱਗੂਗਾ ਅੰਦਰੋਂ ਬਈ ਕੋਈ ਅੰਦਰ, ਕਿਉਂਕਿ ਅੰਦਰ ਦਾ ਤਾਂ ਹੀ ਭੇਤ ਆਊਗਾ ਨਾ, ਅੰਦਰ ਜਾਵਾਂਗੇ। ਤੇ ਜੇ ਅੰਦਰ ਕੋਈ ਵੀ ਡਿਸਟਰਬੈਂਸ ਜਾਂ ਅੰਦਰ ਕੋਈ ਵੀ ਹਲਚਲ ਆ ਤੇ ਉਹਨੂੰ ਪੌਣ ਸਮ ਕਰਕੇ ਉਹਨੂੰ ਠੀਕ ਕਰਾਂਗੇ, ਉਹ ਠੀਕ ਹੋ ਜਾਏਗਾ, ਦਰ ਖੁੱਲ੍ਹ ਜਾਏਗਾ, ਮਾਲਕ ਦੇ ਸਨਮੁਖ ਹੋ ਜਾਏਗਾ। ਹੁਣ ਸਨਮੁਖ ਹੋਣ ਦਾ ਵੀ ਤਰੀਕਾ ਦੱਸਿਆ ਗਿਆ ਵਾ ਵੀ ਜਦੋਂ ਕਰਮ ਕਰਦੇ ਹੋ, ਕੰਮ 'ਚ ਬਹੁਤਾ ਨਹੀਂ ਜਾਣਾ, ਵਿੱਚ ਵਿੱਚ ਵਰੀ ਆਪਣੇ ਅੰਦਰ ਨੇਤਰ ਬੰਦ ਕਰਕੇ ਸਿਮਰਨ ਕਰਕੇ ਨੇਤਰ ਬੰਦ ਕਰਕੇ ਥੋੜ੍ਹੀ ਦੇਰ ਅੰਦਰ ਰੁਕਿਆ ਕਰੋ, 2-4 ਸਕਿੰਟ, 5 ਸਕਿੰਟ, 10 ਸਕਿੰਟ। ਹੋਰ ਤੇ ਆਪਾਂ ਬਾਹਰ ਦੀਆਂ ਇੰਨੀਆਂ ਗੱਲਾਂ ਵਿਚਾਰਾਂ ਲੱਗ ਜਾਂਦੇ ਹਾਂ ਬੈਠ ਕੇ, ਤੇ ਆਪਾਂ ਆਪਣੀ ਸੋਝੀ 'ਚ ਰਹਿਣਾ ਆ, ਸੋਝੀ 'ਚ ਰਹਿਣਾ ਆ ਵੀ ਦੇਖੀਏ ਬਈ ਆਪਣੇ ਅੰਦਰ, ਕਿਉਂਕਿ ਜੇ ਆਪਾਂ ਬਾਹਰ ਸੰਸਾਰ ਨੂੰ ਵੇਖਦੇ ਰਹੇ, ਸੰਸਾਰ ਦੇ ਵਿਚਾਰ, ਮਨ ਬਹੁਤ ਦੂਰ ਚੱਲ ਜੂਗਾ। ਇਹਦਾ ਪੌਣ ਦਾ ਸੰਤੁਲਨ ਖਰਾਬ ਹੋ ਗਿਆ, ਇਹਨੂੰ ਵਾਪਸ ਲਿਆਉਣਾ ਔਖਾ ਹੈ ਫਿਰ। ਤੇ ਇਹਨੂੰ ਸਰੀਰ 'ਚ ਲਿਆ ਕੇ ਥੋੜ੍ਹੀ ਦੇਰ ਬਾਅਦ ਇਹਨੂੰ ਚੈੱਕ ਕਰਦੇ ਰਹਿਣਾ ਹੈ ਬਈ ਠੀਕ ਹੈ ਸਾਡੀ ਪੌਣ ਸੰਤੁਲਨ ਹੈ, ਪੌਣ ਦਾ ਸੰਤੁਲਨ ਸਾਡਾ ਠੀਕ ਆ। ਤੇ ਫਿਰ ਸਾਹਮਣੇ ਥੋੜ੍ਹੀ ਦੇਰ ਸੁੰਨ 'ਚ ਦੇਖ ਲਿਆ ਕਰੋ, ਆ ਕਿੱਡਾ ਕੁ ਕੰਮ ਹੈ। ਤੇ ਮਨ ਨੂੰ ਜਗਾ ਕੇ ਰੱਖਣਾ ਸੰਸਾਰ ਵਿੱਚ ਰਹਿੰਦਿਆਂ ਵੀ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਆ ਵਿੱਚ ਵਿੱਚ ਬੋਲਿਆ ਕਰੋ, ਆਪਣੀ ਆਪਣੀ ਸੋਝੀ 'ਚ ਰਹਿ, ਆਪਣੀ ਜਾਗਰਤੀ 'ਚ ਰਹਿ ਵੀ ਅਸੀਂ ਆਕਾਰਾਂ ਦੇ ਦੇਸ਼ ਵਿੱਚ ਆ, ਕਿਤੇ ਅਸੀਂ ਭੁੱਲ ਹੀ ਨਾ ਜਾਈਏ, ਕਿਉਂਕਿ ਜਦ ਤੱਕ ਮੇਲ ਨਹੀਂ ਨਾ ਹੁੰਦਾ ਉਨੀ ਦੇਰ ਮਨ ਭੁੱਲ ਜਾਂਦਾ। ਜਦੋਂ ਮੇਲ ਹੋ ਗਿਆ ਫਿਰ ਤਾਂ ਭੁੱਲਣਾ ਹੀ ਨਹੀਂ ਇਹਨੇ, ਫਿਰ ਤੇ ਇਹਨੇ ਅੰਦਰ ਵਾਲੇ ਨਾਲ ਹੀ ਚੱਲਣਾ, ਬਾਹਰ ਤਾਂ ਇਹਨੇ ਨਾ ਤੈਨੂੰ ਆਪਦੇ ਆਕਾਰ ਦਾ ਧਿਆਨ ਰਹਿਣਾ, ਨਾ ਇਹਨੂੰ ਦੂਜੇ ਦੇ ਆਕਾਰ ਦਾ ਧਿਆਨ ਰਹਿਣਾ, ਭੁੱਲ ਵੀ ਜਾਂਦਾ ਆਕਾਰ।
ਪਰ ਜੋ ਦ੍ਰਿਸ਼ਟੀ 'ਚ ਬੈਠਾ ਮਨ ਆ, ਉਹ ਨਹੀਂ ਭੁੱਲਦਾ, ਉਹ ਯਾਦ ਰਹੇਗਾ। ਦ੍ਰਿਸ਼ਟੀ ਤੋਂ ਬੰਦਾ ਯਾਦ ਆ ਜਾਊਗਾ ਵੀ ਇਹ ਕਿਹੜਾ ਬੰਦਾ ਹੈ, ਇਹ ਕਿਹੜਾ ਆਕਾਰ ਆ। ਸਮਝ ਆ ਗਏ ਨਾ? ਆਕਾਰ ਭੁੱਲ ਜਾਊਗਾ ਤੇ ਆਕਾਰ ਦੇ ਸਾਰੇ ਮਿੱਟੀ ਦੇ ਬਣੇ, ਮਿੱਟੀ 'ਚ ਰਲ ਜਾਣੇ ਨੇ। ਤੇ ਦ੍ਰਿਸ਼ਟੀ ਵਿੱਚ ਵੇਖ ਲਾਂਗੇ, ਉਹ ਪਤਾ ਲੱਗ ਜੂਗਾ ਵੀ ਹਾਂ, ਇਹ ਕਿਹੜਾ ਮਨ ਫਿਰ ਰਿਹਾ। ਤੇ ਮਨ ਹੀ ਇਸ ਜਾਗਰਤੀ ਨੂੰ ਰੱਖੇਗਾ ਨਾ ਅੰਦਰ, ਤੇ ਮਨ ਨੂੰ ਫਿਰ ਪਤਾ ਲੱਗੇਗਾ। ਮਨ ਜਦੋਂ ਆਪਦੀ ਸੋਝੀ 'ਚ ਹੋਇਆ। ਹੁਣ ਕਈ ਵਾਰ ਨਾ ਕਈ ਕਈ ਬੀਬੀਆਂ ਮੂੰਹ ਸਿਰ ਬੰਨ੍ਹ ਲੈਂਦੀਆਂ, ਕੱਪੜੇ ਨਾਲ ਮੂੰਹ ਨੂੰ ਕਵਰ ਕਰ ਲੈਂਦੀਆਂ ਨਾ, ਅੱਖਾਂ ਨੰਗੀਆਂ ਹੁੰਦੀਆਂ, ਇਹਦਾ ਨਹੀਂ ਪਤਾ ਲੱਗਦਾ ਵੀ ਕਿਹੜਾ ਫੇਸ ਆ। ਜਦੋਂ ਸਕੂਟਰ 'ਤੇ ਜਾਂਦੀਆਂ, ਦ੍ਰਿਸ਼ਟੀ ਤੋਂ ਪਤਾ ਲੱਗ ਜਾਂਦਾ ਵੀ ਇਹ ਕਿਹੜਾ ਬੰਦਾ। ਪੱਕੀ ਗੱਲ ਆ, ਹੈ ਪ੍ਰੈਕਟੀਕਲ। ਦ੍ਰਿਸ਼ਟੀ ਉਹਦੀ ਵੇਖ ਕੇ, ਉਹ ਅੱਖਾਂ ਨਾਲ ਜਦੋਂ ਬਾਹਰ ਦੇਖਦਾ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਕਿਹੜਾ ਮਨ ਹੈ। ਜਦ ਕਿ ਫੇਸ ਤਾਂ ਅਗਲੇ ਨੇ ਕਵਰ ਕੀਤਾ ਹੁੰਦਾ, ਉਹ ਨਹੀਂ ਪਤਾ ਲੱਗਦਾ। ਤੇ ਵੇਖੋ, ਇਹ ਗਿਆਨ ਹੈ ਗੁਰਮੁਖ ਪਿਆਰੇ, ਕਿੱਡੀ ਵੱਡੀ ਮਹਾਂਪੁਰਖਾਂ ਨੇ ਆਪਾਂ ਨੂੰ ਦਾਤ ਦਿੱਤੀ ਆ ਵੀ ਜੇ ਆਪਾਂ ਪ੍ਰੈਕਟੀਕਲੀ ਕਰੀਏ ਤੇ ਆਪਾਂ ਨੂੰ ਪਤਾ ਲੱਗ ਜੇ। ਸਾਡਾ ਆਪਣਾ ਮਨ ਪਹਿਲਾਂ ਤੇ ਅਸੀਂ ਆਪ ਜਾਗੀਏ, ਆਪ ਦਾ ਗਿਆਨ ਲਈਏ, ਆਪ ਸੋਝੀ 'ਚ ਆਈਏ, ਆਪ ਦਾ ਪ੍ਰੈਕਟੀਕਲ ਕਰੀਏ, ਆਪ ਦੇਖੀਏ ਵੀ ਸਾਡਾ ਮਨ ਰਜੋ ਗੁਣ ਤੇ, ਤਮੋ ਗੁਣ ਤੇ, ਸਤੋ ਗੁਣ ਤੇ ਕਿਵੇਂ ਜਾਂਦਾ ਆ, ਕਦੋਂ ਇਹ ਜਿਹੜਾ ਜਾਂਦਾ ਆ, ਇਹਨੂੰ ਵਾਪਸ ਮੁੜ ਕੇ ਲਿਆਉਣਾ ਆ, ਇਹਨੂੰ ਸਨਮੁਖ ਰੱਖਣਾ ਆ, ਇਹਦਾ ਪੌਣ ਦਾ ਸੰਤੁਲਨ। ਇਹ ਤਾਂ ਬੇਸਿਕ ਆ, ਇਹ ਤਾਂ ਬੇਸਿਕ ਆ ਔਰ ਇਹ ਚੱਲਣਾ ਹੀ ਚੱਲਣਾ ਹੈ। ਵੀ ਆਪਾਂ ਦੇਖਣਾ ਹੈ ਵੀ ਕਿੱਦਾਂ ਮਨ ਸਾਡਾ ਜਾਵੇ ਨਾ ਕਿਤੇ, ਕਿਉਂਕਿ ਜੇ ਜਾਊਗਾ ਘਰ ਤੋਂ ਬਾਹਰ, ਇਹਨੂੰ ਮੈਲ ਲੱਗੂਗੀ, ਬਾਹਰ ਦੇ ਵਿਚਾਰ ਇਹਨੂੰ ਘੇਰਨਗੇ, ਇਹਦੇ ਸਵਾਸਾਂ ਦਾ ਧਨ ਵੇਸਟ ਜਾਊਗਾ, ਖਰਚ ਹੋਊਗਾ ਇੱਧਰ ਉੱਧਰ। ਸੋ ਇਸ ਕਰਕੇ ਗੁਰਮੁਖ ਪਿਆਰਿਓ ਜਗਾਇਆ ਜਾਂਦਾ ਆ, ਕਿਉਂਕਿ ਮਨ ਸਾਡਾ ਸੁੱਤਾ ਪਿਆ, ਸੌਣਾ ਨਹੀਂ ਕਲਾਸ 'ਚ। ਜੇ ਸੁਣੋਗੇ ਨਹੀਂ ਤੇ ਫਿਰ ਪ੍ਰੈਕਟੀਕਲ ਕੀ ਕਰੋਗੇ? ਜੇ ਆਪਾਂ ਸੁਣਾਂਗੇ ਨਹੀਂ, ਪੰਜਾਂ ਨੇ ਸਵਾ ਦੇਣਾ ਹੈ। ਹੁਣ ਇਹ ਸੰਗਤ 'ਚ ਆ ਕੇ ਸਵਾ ਦਿੰਦੇ ਆ, ਸਰੀਰ ਚੋਂ ਬਾਹਰ ਕੱਢ ਦਿੰਦੇ ਮਨ ਨੂੰ। ਆਪਾਂ ਕਹਿੰਦੇ ਸ਼ਾਮ ਸੁੰਦਰ ਤਜ ਨੀਂਦ ਕਿਉਂ ਆਈ। ਇਹ ਗਿਆਨ ਹੀ ਬ੍ਰਹਮ ਆ, ਇਹ ਗਿਆਨ ਹੀ ਬ੍ਰਹਮ ਆ। ਆਪਾਂ ਬਾਣੀ ਜੁੜੇ ਸਤਿਗੁਰ ਬਚਨ ਪੜ੍ਹਦੇ ਆ ਨਾ, ਵੀ ਸਤਿਗੁਰ ਕੀ ਨੇ? ਬਚਨ। ਬਚਨ ਹੈ ਸਤਿਗੁਰ। ਜਿਹੜੇ ਬਚਨ ਨੇ ਇਹੀ ਪਰਮੇਸ਼ਰ ਆ, ਇਹੀ ਬ੍ਰਹਮ ਹੈ, ਬ੍ਰਹਮ ਦਾ ਗਿਆਨ ਆ। ਇਹਨਾਂ 'ਚ ਉਹ ਐਨਰਜੀ ਆ, ਜਦੋਂ ਮੁਖ ਤੋਂ ਨਿਕਲਦੇ ਆ ਨਾ, ਇਹਨਾਂ 'ਚ ਉਹ ਪਾਵਰ ਆ, ਕਿਉਂਕਿ ਇਹ ਸੰਸਾਰ ਦੀ ਗੱਲ ਹੀ ਨਹੀਂ ਆ, ਇਹ ਚੌਥੇ ਪਦ ਦੀ ਗੱਲ ਆ, ਇਹ ਸਾਡੇ ਘਰ ਦਾ ਗਿਆਨ ਆ, ਇਹ ਬ੍ਰਹਮ ਦਾ ਗਿਆਨ ਆ। ਹੁਣ ਜੋ ਆਪਾਂ ਲੈਂਗੁਏਜ ਦੇ ਵਿੱਚ ਪਾ ਕੇ ਲਿਖਾਂਗੇ, ਲੈਂਗੁਏਜ ਉਹਨੂੰ ਪੇਸ਼ ਕਰਦੀ ਤੇ ਲੈਂਗੁਏਜ ਦੇ ਵਿੱਚ ਉਹੀ ਚੀਜ਼ ਹੋਊਗੀ, ਹੈ ਨਾ? ਕੋਈ ਵੀ ਆਪਾਂ ਸਟੋਰੀ ਲਿਖਦੇ ਹਾਂ ਤੇ ਸਟੋਰੀ ਵਿੱਚ ਜਿਹੜਾ ਗਿਆਨ ਲਿਖਿਆ ਹੋਊਗਾ ਉਹੀ ਐਨਰਜੀ ਹੋਊਗੀ ਸਟੋਰੀ 'ਚ। ਤੇ ਹੁਣ ਇਹਦੇ ਵਿੱਚ ਬ੍ਰਹਮ ਦਾ ਗਿਆਨ ਹੈ ਤੇ ਉਹੀ ਐਨਰਜੀ ਹੋਊਗੀ ਇਹਦੇ 'ਚ। ਬਾਣੀ ਨੂੰ ਆਪਾਂ ਪ੍ਰਕਾਸ਼ ਕਹੀ ਜਾਂਦੇ ਹਾਂ ਨਾ, ਹੈ ਨਾ, ਸਤਿਗੁਰੂ ਬਾਝੋਂ ਕੰਚੀ ਹੈ ਬਾਣੀ। ਜਿਹੜੀ ਬਿਨਾਂ ਸਤਿਗੁਰ ਦੀ ਗੱਲਬਾਤ, ਜਿਹਦੇ 'ਚ ਵਿਚਾਰ ਨਹੀਂ ਹੈ ਪਰਮੇਸ਼ਰ ਦੀ, ਵਾਹਿਗੁਰੂ ਜੀ ਦੀ 'ਚ ਗੱਲ ਨਹੀਂ ਹੈ, ਉਹ ਕੱਚੀ ਬਾਣੀ ਹੈ। ਜੇ ਤਾਂ ਵਾਹਿਗੁਰੂ ਜੀ ਦੀ ਇਹਦੇ ਵਿੱਚ ਗੱਲ ਆ, ਉਹ ਸੱਚੀ ਬਾਣੀ ਹੈ। ਹੁਣ ਇਹ ਸੱਚ ਹੈ ਗੁਰਮੁਖ ਪਿਆਰਿਓ, ਇਹਦੇ ਵਿੱਚ ਤਾਂ ਦੂਜੀ ਕੋਈ ਗੱਲ ਹੀ ਨਹੀਂ ਹੈਗੀ। ਸੋ ਇਸ ਕਰਕੇ ਜਗਾਇਆ ਜਾਂਦਾ ਆ ਵੀ ਆਪਣੀ ਪੌਣ ਚੈੱਕ ਕਰਨੀ, ਕਿਉਂਕਿ ਪੌਣ ਦੇ ਹਰ ਇੱਕ ਨੇ ਚੈੱਕ ਕਰਨੀ, ਉਹ ਤੇ ਮਿਲ ਵੀ ਜਿਹੜਾ ਲੈਂਦਾ ਉਹਨੇ ਵੀ ਧਿਆਨ ਰੱਖਣਾ। ਚਲੋ ਇਹ ਹੋ ਜਾਂਦਾ ਵੀ ਅੱਗੇ ਜਾ ਕੇ ਫਿਰ ਪੰਜ ਪਰੇ ਰਹਿੰਦੇ ਨੇ ਤੇ ਪੌਣ ਦਾ ਸੰਤੁਲਨ ਨਹੀਂ ਵਿਗੜਦਾ, ਕਿਉਂਕਿ ਪਰਮੇਸ਼ਰ ਜਦੋਂ ਮਿਲ ਕੇ ਆਉਂਦਾ ਮਨ ਤੇ ਫਿਰ ਮਨ ਦਾ ਸਾਰਾ ਕੁਝ ਉਲਟ ਜਾਂਦਾ, ਇਹ ਰਸਤਾ ਹੀ ਉਲਟ ਜਾਂਦਾ, ਉਹ ਸੰਸਾਰ ਵਾਲਾ ਮਾਰਗ ਹੀ ਨਹੀਂ ਰਹਿ ਜਾਂਦਾ। ਸਰੀਰ ਤੇ ਬਾਹਰੀ ਆਕਾਰ ਉੱਦਾਂ ਹੀ ਹੁੰਦੇ ਆ ਵੇਖਣ ਨੂੰ, ਉਹ ਉਹੀ ਨੇ ਜਿਹੜੇ ਪਹਿਲੇ ਆ, ਪਰ ਜਿਹੜਾ ਮਨ ਆ, ਮਨ ਬ੍ਰਹਮ 'ਚ ਮਿਲਿਆ, ਮਨ ਉਸ ਪ੍ਰਕਾਸ਼ 'ਚ ਮਿਲ ਕੇ ਆਉਂਦਾ ਹੈ, ਫਿਰ ਮਨ ਉਹੀ ਹੁੰਦਾ ਹੈ, ਪਰ ਪਹਿਲਾਂ ਅਗਿਆਨਤਾ ਵਾਲਾ ਮਾਰਗ ਸੀ, ਹੁਣ ਦਾ ਰਸਤਾ ਬਦਲ ਗਿਆ। ਪਹਿਲਾਂ ਮਨ ਹੋਰ ਭਾਸ਼ਾ ਬੋਲਦਾ ਸੀ, ਭਾਸ਼ਾ ਬਦਲ ਗਈ, ਦੇਸ਼ ਬਦਲ ਗਿਆ, ਭਾਸ਼ਾ ਬਦਲ ਗਈ, ਦੇਸ਼ ਬਦਲ ਗਿਆ ਨਾ, ਜਿੱਥੇ ਰਹਿਣ ਲੱਗ ਗਿਆ। ਇੱਦਾਂ ਹੀ ਆ ਨਾ, ਆਪਾਂ ਦੂਜੇ ਦੇਸ਼ ਦੀ ਭਾਸ਼ਾ ਨਹੀਂ ਨਾ ਬੋਲਦੇ, ਜਿੱਥੇ ਰਹਿੰਦੇ ਉਹ ਉੱਥੋਂ ਦੀ ਲੈਂਗੁਏਜ ਬੋਲਾਂਗੇ। ਹੁਣ ਆ ਪੰਜਾਬ ਆ, ਪੰਜਾਬ 'ਚ ਪੰਜਾਬੀ ਚੱਲੂਗੀ, ਅੰਗਰੇਜ਼ੀ ਥੋੜ੍ਹੀ ਨਾ ਬੋਲਾਂਗੇ। ਆਮ ਜੀਵਾਂ 'ਚ ਤਾਂ ਆਪਾਂ ਨਹੀਂ ਨਾ ਬੋਲਾਂਗੇ, ਉਹੀ ਬੋਲਾਂਗੇ ਜਿਹੜੀ ਉੱਥੋਂ ਦੀ ਮਾਤ ਭਾਸ਼ਾ ਹੈ। ਜੇ ਕਿਸੇ ਹੋਰ ਸਟੇਟ 'ਚ ਜਾਵਾਂਗੇ ਤੇ ਉਹ ਆਪਾਂ ਨੂੰ ਬੋਲਾਂ ਤੋਂ ਪਛਾਣਿਆ ਜਾਂਦਾ ਨਾ ਬੰਦਾ ਵੀ ਇਹ ਕਿਹੜੀ ਭਾਸ਼ਾ ਬੋਲ ਰਿਹਾ ਤੇ ਕਿਹੜੀ ਸਟੇਟ ਦਾ ਆ ਜਾਂ ਇਹ ਕਿਹੜੇ ਕੰਟਰੀ ਦਾ ਆ। ਹੁਣ ਦੂਸਰੇ ਕੰਟਰੀ ਜਾਵਾਂਗੇ ਤੇ ਉੱਧਰੋਂ ਦੀ ਭਾਸ਼ਾ ਬੋਲਾਂਗੇ, ਤੇ ਜੇ ਵੱਖ-ਵੱਖ ਭਾਸ਼ਾ ਬੋਲਾਂਗੇ ਵਿਚਾਰ ਨਹੀਂ ਮਿਲਣੇ, ਇੱਕ ਦੂਜੇ ਦੀ ਗੱਲ ਦੀ ਸਮਝ ਹੀ ਨਹੀਂ ਆਉਣੀ। ਹੁਣ ਮਨ ਉਹੀ ਹੁੰਦਾ ਹੈ, ਪਰ ਦੇਸ਼ ਬਦਲ ਗਿਆ ਇਹਦਾ, ਕਿਉਂਕਿ ਇਹ ਦਿਨ ਰਾਤ ਦੀ ਖੇਲ ਸਮਝ ਗਿਆ। ਹੁਣ ਰਾਤ ਨੂੰ ਜਿੱਥੇ ਗਿਆ ਉੱਥੇ ਦੀ ਜੋ ਭਾਸ਼ਾ, ਉੱਥੇ ਜੋ ਸਮਝਾਇਆ ਜਾਂਦਾ, ਜੋ ਉੱਥੋਂ ਦਾ ਰਹਿਣ ਸਹਿਣ ਆ, ਉਹੀ ਇਹਨੂੰ ਦੱਸਿਆ ਜਾਂਦਾ। ਜੋ ਉੱਥੋਂ ਦਾ ਖਾਣਾ ਪੀਣਾ ਹੈ, ਜੋ ਉੱਥੋਂ ਦਾ ਪਹਿਨਣਾ ਹੈ, ਉਹੀ ਇਹ ਪਹਿਨਦਾ ਹੈ, ਉਹੀ ਇਹ ਖਾਂਦਾ ਪੀਂਦਾ ਹੈ। ਹੁਣ ਉੱਥੋਂ ਦੀ ਖੁਰਾਕ ਅੰਮ੍ਰਿਤ ਰਸ ਆ, ਉੱਥੋਂ ਦਾ ਜਿਹੜਾ ਲਿਬਾਸ ਆ ਉਹ ਸਿਫਤ ਸਲਾਹ ਆ ਪਰਮੇਸ਼ਰ ਦੀ, ਬ੍ਰਹਮ ਦੀ, ਮਾਲਕ ਦੇ ਗੁਣ ਗਾਉਣੇ। ਤੇ ਫਿਰ ਜੋ ਉਸ ਭਾਸ਼ਾ 'ਚ ਹੋਊਗਾ ਉਹੀ ਵੰਡਿਆ ਜਾਣਾ। ਇਸ ਕਰਕੇ ਆਪਾਂ ਮਹਾਰਾਜ ਦੀ ਬਾਣੀ ਦੇ ਬਚਨ ਬਾਰ-ਬਾਰ ਸੁਣਦੇ ਹਾਂ, ਬਾਰ-ਬਾਰ ਸੁਣਦੇ ਹਾਂ ਬਈ ਇੱਕ ਤਾਂ ਸਾਡਾ ਮਨ ਠੰਡਾ ਸ਼ੀਤਲ ਰਹਿੰਦਾ, ਜਾਗਰਤੀ 'ਚ ਰਹਿੰਦਾ ਹੈ। ਫਿਰ ਆਪਾਂ ਕਾਇਆ ਖੋਜਦੇ ਰਹਿੰਦੇ ਹਾਂ, ਆਪਾਂ ਉਸ ਔਰੇ 'ਚ ਰਹਿਣਾ ਸ਼ੁਰੂ ਕਰ ਦਿੰਦੇ ਹਾਂ। ਜਦੋਂ ਅਸੀਂ ਉਸ ਗਿਆਨ ਦੀ ਵਿਚਾਰ ਆਪਣੇ ਅੰਦਰ ਕਰੀ ਜਾਂਦੇ ਹਾਂ ਨਾ, ਵੀ ਸਾਡੇ ਅੰਦਰ ਇੱਕ ਇਨਫੋਰਮੇਸ਼ਨ ਪਾਈ ਗਈ ਹੈ ਬਾਹਰੋਂ, ਜੋ ਵੀ ਗੁਰਮੁਖ ਪਾਉਂਦੇ ਨੇ ਮਾਲਕ ਜਿਸ ਦੇ ਵੀ ਥਰੂ, ਸਰੀਰ ਨਹੀਂ ਮਨ, ਮਨ ਗੁਰਮੁਖ ਹੁੰਦਾ ਹੈ, ਸਰੀਰ ਦੀ ਨਹੀਂ ਇਹ 'ਚ ਗੱਲ ਆਉਂਦੀ। ਸਰੀਰ ਪਾਸੇ ਤੇ ਰੱਖਣਾ ਆਪਾਂ, ਤੇ ਫਿਰ ਉਹ ਜਿਹੜੀ ਇਨਫੋਰਮੇਸ਼ਨ ਸਾਡੇ ਅੰਦਰ ਪੈਂਦੀ ਆ ਨਾ ਨਵੀਂ, ਉਹ ਪਰਮੇਸ਼ਰ ਦੇ ਘਰ ਦਾ ਕਾਨੂੰਨ ਆ, ਉੱਥੋਂ ਦੇ ਅਸੂਲ ਨੇ। ਉਹ ਫਿਰ ਜਦੋਂ ਆਪਾਂ ਬਾਰ-ਬਾਰ ਸੁਣਦੇ ਹਾਂ, ਬਾਰ-ਬਾਰ ਸੁਣਦੇ ਹਾਂ ਆਪਣੇ ਆਪਣੇ ਘਰ ਦੀ ਗੱਲ, ਫਿਰ ਉਹਨੂੰ ਆਪਾਂ ਵਿਚਾਰਦੇ ਹਾਂ, ਕਿਉਂਕਿ ਘਰ ਤੇ ਉਹ ਸਾਰਿਆਂ ਦਾ ਹੀ ਸਾਂਝਾ ਆ, ਹੋਰ ਤੇ ਕਿਸੇ ਦਾ ਉਹ ਇਹ ਹੈ ਨਹੀਂ ਵੀ ਉਹ ਕਿਸੇ ਦਾ ਕੋਈ ਪਰਸਨਲ ਆ, ਸਾਰੇ ਹੀ ਉੱਥੋਂ ਆਏ ਨੇ। ਹੁਣ ਸਾਰਿਆਂ ਦਾ ਸਾਂਝਾ ਘਰ ਆ, ਸਾਰਿਆਂ ਦਾ ਉਹ ਮਾਤਾ ਪਿਤਾ ਆ। ਕੁਛ ਕੁ ਆਪਣੇ ਮਾਤਾ ਪਿਤਾ ਨਾਲੋਂ ਵੱਖ ਹੋ ਗਏ, ਆਪਣੇ ਘਰੇ ਆਉਣਾ ਜਾਣਾ ਬੰਦ ਕਰਦਾ, ਤੇ ਜਿਨ੍ਹਾਂ ਦੀ ਕਿਰਪਾ ਕੀਤੀ ਮਹਾਰਾਜ ਨੇ, ਸੋਝੀ ਬਖਸ਼ਿਸ਼ ਕੀਤੀ, ਉਹਨਾਂ ਨੂੰ ਸੰਤ ਮਾਰਗ ਤੇ ਲਾਇਆ ਤੇ ਉਹਨਾਂ ਨੂੰ ਆਪਣੇ ਘਰ 'ਚ ਆਉਣਾ ਜਾਣਾ ਬਣਾ ਲਿਆ। ਫਿਰ ਉੱਥੇ ਜੋ ਗੱਲਬਾਤ ਹੁੰਦੀ, ਜੋ ਉੱਥੋਂ ਦਾ ਰਹਿਣ ਸਹਿਣ ਆ, ਉਹੀ ਮਨ ਬੱਚਾ ਗੱਲ ਕਰੇਗਾ ਆ ਕੇ। ਹੁਣ ਇਹ ਦਿਨ ਰਾਤ ਦਾ ਖੇਲ ਆ। ਹੁਣ ਆਪਾਂ ਰਾਤ ਨੂੰ ਜਿੱਥੇ ਰਵਾਂਗੇ, ਉੱਥੇ ਜੋ ਵਿਚਾਰਾਂ ਹੋਣਗੀਆਂ, ਉਹੀ ਆ ਕੇ ਫਿਰ ਉਹ ਮਨ ਬੱਚਾ ਦੂਜਿਆਂ ਨੂੰ ਦੱਸੂਗਾ, ਉਹੀ ਮਨ ਗੁਰਮੁਖ ਜਿਹੜੇ ਉਹੀ ਦੱਸਣਗੇ। ਫਿਰ ਉਹੀ ਜਿਹੜੀ ਸੋਚ ਸਾਡੇ ਅੰਦਰ ਜਾਊਗੀ ਤੇ ਆਪਾਂ ਨੂੰ ਫਿਰ ਆਪਣੇ ਘਰ ਦੀ ਯਾਦ ਆਊਗੀ ਵੀ ਹਾਂ, ਸਾਡੇ ਘਰ ਤਾਂ ਇੱਦਾਂ ਹੁੰਦਾ ਹੈ, ਅਸੀਂ ਵੀ ਆਪਣੇ ਘਰ 'ਚ ਜਾਈਏ। ਫਿਰ ਆਪਾਂ ਉਹ ਉੱਥੇ ਜਾਣ ਵਾਸਤੇ ਬਾਰ-ਬਾਰ ਮਨ ਨੂੰ ਰੋਕਦੇ ਹਾਂ ਵਿਚਾਰਾਂ ਤੋਂ, ਇਹਨੂੰ ਇੱਧਰ ਉੱਧਰ ਘੁੰਮਣ ਤੋਂ, ਵੀ ਸਾਡਾ ਮਨ ਇੱਧਰ ਉੱਧਰ ਨਾ ਧੌਂਦਾ ਫਿਰੇ, ਬਈ ਇਹਨੂੰ ਡਿਸਿਪਲਨ ਸਿਖਾਈਏ, ਇਹਦੇ ਅੰਦਰ ਸਮਝਦਾਰੀ ਪਾਈਏ। ਵੇਖੋ, ਇਹ ਪੜ੍ਹੇ ਲਿਖਿਆਂ ਵਾਲਾ ਜੀਵਨ ਆ, ਜੋ ਮਾਲਕ ਦੇ ਘਰ ਦੇ ਹਿਸਾਬ ਨਾਲ ਪੜ੍ਹੇ ਲਿਖੇ ਨੇ। ਆਹ ਸੰਸਾਰ ਦੇ ਪੜ੍ਹੇ ਲਿਖੇ ਤਾਂ ਇਹਨਾਂ ਦੀ ਮੱਤ ਪੁੱਠੀ ਹੁੰਦੀ ਹੈ, ਇਹ ਤਾਂ ਮੂਰਖ ਹੁੰਦੇ ਸੰਸਾਰ ਦੇ ਪੜ੍ਹੇ ਲਿਖੇ ਨਾ। ਉਹ ਮਹਾਰਾਜ ਕਹਿੰਦੇ ਵੀ ਪੜ੍ਹੇ ਨੂੰ ਤੇ ਮੂਰਖ ਹੀ ਆਖੋ, ਹੈ ਨਾ। ਉਹ ਤੇ ਉਲਝਦਾ ਹੈ, ਤਰਕ ਕਰਦਾ ਜੀਵ, ਕਿਉਂਕਿ ਇਹਦੀ ਸੈਟਿੰਗ ਖਰਾਬ ਹੋਈ ਹੁੰਦੀ ਹੈ, ਇਹ ਸੈਟਿੰਗ ਇਹਦੀ ਖਰਾਬ ਹੋਈ ਹੈ। ਤੇ ਜਦੋਂ ਆਪਣੇ ਮਾਲਕ ਦੇ ਘਰ ਦੀ ਇਨਫੋਰਮੇਸ਼ਨ ਆਪਣੇ ਪੈਂਦੀ ਹੈ, ਇਹਦੀ ਸੈਟਿੰਗ ਠੀਕ ਹੋ ਜਾਂਦੀ ਹੈ। ਫਿਰ ਭਾਵੇਂ ਤੁਸੀਂ ਸੰਸਾਰ ਦੀ ਪੜ੍ਹਾਈ ਵੀ ਕਰ ਰਹੇ ਹੋ, ਉਹ ਕੋਈ ਮਾੜੀ ਗੱਲ ਨਹੀਂ ਆ, ਪਰ ਇੱਕ ਬੈਲੈਂਸ ਬਣਾ ਕੇ ਚੱਲਦੇ ਹੋ, ਕਿਉਂਕਿ ਪੜ੍ਹਾਈ ਤਾਂ ਸਾਰੀ ਇਸ ਬ੍ਰਹਿਮੰਡ ਦੀ ਆ। ਹੁਣ ਸਭ ਤੋਂ ਉੱਤੇ ਆਪਾਂ ਸਾਇੰਸ ਨੂੰ ਗਿਣਦੇ ਹਾਂ, ਸਾਇੰਸ ਨੂੰ ਗਿਣਦੇ, ਸਾਇੰਸ ਨੇ ਸਾਨੂੰ ਆਹ ਦ੍ਰਿਸ਼ਟਮਾਨ ਸਭ ਦੀ ਖੋਜ ਕਰਕੇ ਦਿੱਤੀ ਆ, ਪਰ ਦ੍ਰਿਸ਼ਟਮਾਨ ਦੀ ਹੀ ਖੋਜ ਕੀਤੀ ਆ ਸਾਇੰਸ ਨੇ। ਸਾਇੰਸ ਇਸ ਤੋਂ ਉੱਪਰ ਨਹੀਂ ਜਾ ਸਕੀ, ਤ੍ਰੈ ਗੁਣਾਂ ਤੋਂ ਉੱਪਰ ਨਹੀਂ ਸਾਇੰਸ ਦੇ ਅਖਤਿਆਰ ਹੋਇਆ। ਉਹ ਸੁੰਨ ਦਾ ਭੇਤ ਨਹੀਂ ਲੈ ਸਕੀ, ਉਹ ਸ਼ਬਦ ਦਾ ਭੇਤ ਨਹੀਂ ਲੈ ਸਕੀ, ਉਹ ਪ੍ਰਕਾਸ਼ ਦਾ ਭੇਤ ਨਹੀਂ ਲੈ ਸਕੀ, ਤੇ ਬਾਕੀ ਤੇ ਪੜ੍ਹਾਈ ਕਿਹੜੀ ਰਹਿ ਗਈ? ਇਹ ਸਰੀਰ ਆ। ਹੁਣ ਇਹ ਸਰੀਰ ਦਾ ਡਾਕਟਰ ਇਲਾਜ ਕਰ ਸਕਦੇ ਨੇ, ਉਹਨਾਂ ਨੂੰ ਜਿੰਨੀ ਨੌਲੇਜ ਆ। ਮਨ ਦਾ ਨਹੀਂ ਕਰ ਸਕਦੇ। ਮਨ ਦਾ ਇਲਾਜ ਗੁਰੂ ਕੋਲ ਆ। ਹੁਣ ਇਹ ਮਨ ਦਾ ਇਲਾਜ ਆ। ਆਹ ਜਿਹੜਾ ਇਲਾਜ ਹੁੰਦਾ ਹੈ ਨਾ, ਉਹ ਸ਼ਬਦ ਦੁਆਰਾ ਗਿਆਨ ਜਾਗੋ ਮਨ ਦਾ ਇਲਾਜ ਹੋ ਗਿਆ। ਪੌਣ ਦਾ ਸੰਤੁਲਨ ਵਿਗੜਿਆ ਹੈ ਤੇ ਸਾਰੀ ਬਾਡੀ ਦਾ ਹਿਸਾਬ ਕਿਤਾਬ ਵਿਗੜਿਆ। ਹੁਣ ਵੈਦ ਕਹਿੰਦੇ ਨਾ, ਵੈਦ ਕਹਿੰਦੇ ਆ ਬਈ ਸਰੀਰ 'ਚ ਗਰਮੀ ਵੱਧ ਜਾਣੀ, ਪੌਣ ਦਾ ਸੰਤੁਲਨ ਉਹਨੂੰ ਕੀ ਕਹਿੰਦੇ ਨੇ, ਤਿੰਨਾਂ ਤੱਤਾਂ ਦਾ ਸੰਤੁਲਨ ਜਦੋਂ ਵਿਗੜਦਾ ਹੈ ਤੇ ਉਹ ਕਹਿੰਦੇ ਵੀ ਇਹ ਸੰਤੁਲਨ ਵਿਗੜ ਜੇ ਤਾਂ ਬਹੁਤ ਰੋਗ ਲੱਗਦੇ ਨੇ। ਤੇ ਇਹ ਸੰਤੁਲਨ ਠੀਕ ਹੁੰਦਾ ਹੈ ਪੌਣ ਸਮ ਕਰ ਲਓ, ਕਿਉਂਕਿ ਸਰੀਰ 'ਚ ਜੇ ਗਰਮੀ ਨਹੀਂ ਜ਼ਿਆਦਾ, ਗਰਮੀ ਕਿਹਨੇ ਵਧਾਉਣੀ ਆ? ਅਗਨ ਤੱਤ ਨੇ। ਅਗਨ ਤੱਤ ਕਰਕੇ ਲੀਵਰ 'ਚ ਗਰਮੀ ਬਹਿ ਜਾਂਦੀ ਹੈ। ਉਹਦਾ ਮੈਨੂੰ ਵਰਡ ਨਹੀਂ ਯਾਦ ਆ ਰਿਹਾ ਹੈ ਤੇ ਆਮ ਹੀ ਆਪਾਂ ਬੋਲਦੇ ਹਾਂ ਬਈ ਉਹ ਕਹਿ ਦਿੰਦੇ ਨੇ ਵੀ ਉਹ ਚੀਜ਼ਾਂ ਵਧੀਆ ਨੇ ਵੈਦ ਲੋਕ, ਪੌਣ ਦਾ ਸੰਤੁਲਨ ਵਿਗੜਿਆ, ਕਹਿੰਦੇ ਵਾਤ ਪਿੱਤ ਕਫ, ਉਹ ਕਹਿੰਦੇ ਵਾਤ ਪਿੱਤ ਕਫ, ਵਾਤ ਪਿੱਤ ਦਾ ਸੰਤੁਲਨ ਖਰਾਬ ਹੋ ਜੇ ਤੇ ਕਫ ਬਣਨੀ ਸ਼ੁਰੂ ਹੋ ਜਾਂਦੀ ਜ਼ਿਆਦਾ ਅੰਦਰ, ਤੇ ਕਫ ਜ਼ਿਆਦਾ ਬਣ ਜੇ ਤੇ ਅੰਦਰ ਨਾੜੀਆਂ ਦੇ ਅੰਦਰ ਉਹ ਜਦੋਂ ਕਫ ਜੰਮਣੀ ਉਹ ਸ਼ੁਰੂ ਹੋ ਜਾਂਦੀ ਆ ਤੇ ਗੜਬੜ ਹੋ ਜਾਂਦੀ ਸਾਰੀ। ਤੇ ਉਹ ਇਹ ਤੱਤਾਂ ਦਾ ਆ ਗਿਆਨ ਉਹਨਾਂ ਕੋਲ, ਸੁੰਨ ਦਾ ਤੇ ਉਹਨਾਂ ਕੋਲ ਹੈ ਹੀ ਨਹੀਂ। ਵੀ ਜਿਹੜੀ ਸੁੰਨ ਆ ਨਾ ਵਿੱਚ ਅੰਦਰ, ਉਹਦੇ ਵਿੱਚ ਵਿਚਾਰਾਂ ਦਾ ਗੰਦ ਕਿੰਨਾ ਪਾਇਆ, ਵੀ ਵਿਚਾਰਾਂ ਦੀ ਗੰਦੀ, ਜਦੋਂ ਵਿਚਾਰ ਸਾਫ਼ ਹੋ ਗਏ ਅੰਦਰੋਂ, ਮਨ ਸਾਫ਼ ਹੋ ਗਿਆ। ਹੁਣ ਇਹ ਸ਼ਬਦ ਨੇ ਸਾਫ਼ ਕਰਨਾ ਹੈ, ਇਹ ਸ਼ਬਦ ਨੇ ਸਾਫ਼ ਕਰਨਾ ਹੈ ਵੀ ਜੋ ਆਪਾਂ ਗਿਆਨ ਲੈ ਕੇ ਜਪਾਂਗੇ, ਗਿਆਨ ਲੈ ਕੇ ਜਪਾਂਗੇ, ਬਿਨਾਂ ਗਿਆਨ ਤੋਂ ਜਪਿਆ ਵੀ ਕੁਛ ਨਹੀਂ, ਉਹਦਾ ਕੋਈ ਫਾਇਦਾ ਨਹੀਂ। ਜੇ ਆਪਾਂ ਕਹੀਏ ਨਾ ਵੀ ਬਿਨਾਂ ਗਿਆਨ ਤੋਂ ਹੀ ਆਪਾਂ ਵਾਹਿਗੁਰੂ ਵਾਹਿਗੁਰੂ ਕਰੀ ਜਾਓ ਜੀ, ਕੋਈ ਨਹੀਂ, ਫਿਰ ਜੇ ਗਿਆਨ ਹੀ ਨਹੀਂ, ਉਹਨਾਂ ਨੂੰ ਨਹੀਂ ਪਤਾ ਲੱਗਣਾ ਪੌਣ ਦਾ ਸੰਤੁਲਨ ਵਿਗੜਿਆ ਹੈ, ਸਾਡੀ ਬੋਡੀ 'ਚ ਗਰਮੀ ਵਧੀ ਆ, ਅਸੀਂ ਧਿਆਨ ਹੁਣ ਕਿਹੜੇ ਕਿੱਦਾਂ ਕਰਨਾ ਹੈ, ਕਿਉਂਕਿ ਜੇ ਸਰੀਰ 'ਚ ਗਰਮੀ ਆ ਤੇ ਚੰਦਰਮਾ ਵਾਲੇ ਪਾਸੇ ਧਿਆਨ ਲਾਉਣਾ, ਜੇ ਚੰਦਰਮਾ ਦਾ ਠੰਡਕ ਵਧੀ ਆ ਤੇ ਗਰਮੀ ਵਾਲੇ ਪਾਸੇ ਧਿਆਨ ਲਾਉਣਾ ਹੈ, ਤੇ ਪੌਣ ਦਾ ਸੰਤੁਲਨ ਹੀ ਕਰ ਲੈਣਾ ਸੈੱਟ, ਉਹ ਫਿਰ ਆਪਾਂ ਬਿਮਾਰ ਹੀ ਨਹੀਂ ਹੁੰਦੇ ਛੇਤੀ। ਕਿਤੇ ਬਹੁਤ ਕੋਈ ਹਾਰਡ ਵਰਕ ਇਹੋ ਜਿਹੇ ਐਟਮੋਸਫੇਅਰ 'ਚ ਕਿਤੇ ਕੋਈ ਪ੍ਰੋਬਲਮ ਆ ਗਈ ਤਾਂ ਉਹਨੂੰ ਆਪਾਂ ਜਲਦੀ ਕੰਟਰੋਲ ਕਰ ਲੈਂਦੇ ਕਿ ਆਹ ਸਾਡਾ ਬੈਲੈਂਸ ਖਰਾਬ ਹੋਇਆ ਤੱਤਾਂ। ਬਾਕੀ ਤਾਂ ਸਭ ਕੁਛ ਵਾਹਿਗੁਰੂ ਜੀ ਦੇ ਹੱਥ ਹੈ। ਆਪਾਂ ਕਰਮ ਇੱਦਾਂ ਦੇ ਨਾ ਕਰੀਏ ਕਿ ਸਾਨੂੰ ਸਜ਼ਾ ਦੇ ਹੱਕਦਾਰ ਬਣਨਾ ਪਵੇ। ਬਾਕੀ ਤਾਂ ਟੋਟਲੀ ਵਾਹਿਗੁਰੂ ਜੀ ਦੇ ਹੱਥ ਵਿੱਚ ਆ। ਆਪਣਾ ਸਿਰਫ ਜਿਹੜਾ ਕੰਮ ਆ ਉਹ ਹੁਕਮ ਨੂੰ ਮੰਨਣਾ ਹੈ। ਕਰਮਾਂ ਦੀ ਗਤੀ ਤਾਂ ਉਹੀ ਜਾਣਦੇ ਨੇ। ਕਰਮਾਂ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਵੀ ਕਰਮਾਂ ਦੀ ਗੁਰਮੁਖ ਪਿਆਰਿਓ ਗਤੀ ਤਾਂ ਪਰਮੇਸ਼ਰ ਆਪ ਹੀ ਜਾਣਦੇ ਨੇ। ਸੋ ਇਸ ਕਰਕੇ ਜਿਹੜਾ ਇਹ ਗਿਆਨ ਆ, ਕਿਉਂਕਿ ਜਦੋਂ ਇੱਥੇ ਕਿਹਾ ਜਾਂਦਾ ਨਾ, ਹੁਣ ਅੱਜ ਅਭਿਆਸ ਇੰਨਾ ਵਧੀਆ ਨਹੀਂ, ਸਭ ਨੇ ਸਲੋ ਸਲੋ, ਵੇਖੋ ਸਰੀਰਾਂ ਨਾਲ ਨਹੀਂ ਆਪਾਂ ਜੁੜਨਾ ਬਈ ਅੱਜ ਨਹੀਂ ਆਏ ਗੁਰਮੁਖ ਤੇ ਚਲੋ ਜੀ ਆਪਾਂ ਅਭਿਆਸ ਵਿਚਾਰਾਂ 'ਚ ਨਾ। ਤੁਸੀਂ ਆਪਣੇ ਆਪਣੇ ਪ੍ਰਤੀ ਤੁਸੀਂ ਇਮਾਨਦਾਰੀ ਵਰਤਣੀ ਆ, ਤੁਸੀਂ ਆਪ ਕਮਾਈ ਕਰਨੀ। ਤੁਸੀਂ ਇਹ ਸੋਚਣਾ ਆ ਵੀ ਵੇਖੋ ਸੰਗਤ ਆਈ ਹੈ ਨਾ, ਜਿਹਦੀ ਕੋਆਪਰੇਸ਼ਨ ਨਾਲ ਆਪਾਂ ਬੈਠ ਕੇ ਇੱਕ ਦੂਸਰੇ ਦੇ ਸਹਿਯੋਗ ਨਾਲ ਕਰਨਾ ਹੈ, ਤੇ ਉਦੋਂ ਆਪਾਂ ਫਿਰ ਉਹ ਚੀਜ਼ ਰੱਖਣੀ ਆ ਕਿ ਵੇਖੋ ਸੰਗਤ ਹੈ, ਸੰਗਤ ਗੁਰੂ ਰੂਪ, ਆਪਾਂ ਬੈਠ ਕੇ ਸਿਮਰਨ ਕਰੀਏ, ਵੀ ਆਪਣੀ ਆਵਾਜ਼ 'ਚ ਧਿਆਨ ਰੱਖ ਕੇ ਜੇ ਦੂਜਾ ਕੁਝ ਕਰ ਵੀ ਰਿਹਾ ਆ ਤੇ ਉਹਨੂੰ ਪਿਆਰ ਨਾਲ ਕਹਿ ਦਿਓ ਬਈ ਆਪਾਂ ਧਿਆਨ ਨਾਲ ਸਿਮਰਨ ਕਰਨਾ ਹੈ ਅੱਜ।
ਕਿਉਂਕਿ ਮਾਲਕ ਨੇ ਵੇਖਣਾ ਹੀ ਸਮਾਂ ਇਹੋ ਆ ਜਦੋਂ ਤੁਸੀਂ ਆਪ ਕਰਦੇ ਹੋ। ਜੇ ਜਿਹੜਾ ਹੁਣ ਦੂਜਾ ਬੰਦੇ ਦੇ ਕਹਿਣ ਤੇ ਕਰ ਰਹੇ ਹੋ, ਉਹ ਤੇ ਆਪਾਂ ਧੱਕਾ ਨਾਲ ਅਗਲਾ ਕਰਾ ਰਿਹਾ ਵਿਚਾਰਾ, ਹੈ ਨਾ, ਉਹਦੇ ਜ਼ੋਰ ਲਾ ਲਾ ਕੇ ਕਰਾ ਰਿਹਾ ਵੀ ਹਾਂ ਕਰ ਲਓ, ਕਰ ਲਓ, ਕਰ ਲਓ, ਸਮਾਂ ਸੰਭਾਲ ਲਓ, ਸਮਾਂ ਸੰਭਾਲ ਲਓ। ਤੇ ਜਦੋਂ ਆਪਾਂ ਆਪ ਹੀ ਲੱਗ ਗਏ ਆਪਣੇ ਪ੍ਰਤੀ, ਆਪਣੀ ਆਪ ਹੀ ਇਮਾਨਦਾਰੀ ਨਾਲ ਕੀਤਾ ਵੀ ਨਹੀਂ ਅੱਜ ਤਾਂ ਹੁਣ ਨਾ ਆਪਾਂ ਅੱਜ ਵਿਚਾਰ ਨਹੀਂ ਹੋਣੀ, ਸਿਮਰਨ ਜ਼ਿਆਦਾ ਕਰ ਲਈਏ, ਬੜੇ ਧਿਆਨ ਨਾਲ ਕਰ ਲਈਏ, ਕਿਉਂਕਿ ਹੈ ਤਾਂ ਸੰਗਤ 'ਚ ਹੀ ਹੈ ਸਾਰਾ ਕੁਛ। ਸੋ ਗੁਰਮੁਖ ਪਿਆਰਿਓ, ਆਪਾਂ ਨੂੰ ਜਿੰਨਾ ਵੀ ਆਪਾਂ ਸਮਾਂ ਮਿਲਦੇ ਨਾ, ਆਪਾਂ ਤੇ ਸੰਸਾਰ ਦੇ ਵਿਚਾਰਾਂ ਨੇ ਤੇ ਆਪਣੇ ਅੰਦਰ ਬਹੁਤ ਜ਼ਿਆਦਾ ਜਿਹੜਾ ਉਹ ਜਗ੍ਹਾ ਬਣਾਈ ਹੋਈ ਆ। ਆਪਾਂ ਤੇ ਜਿਹੜਾ ਵੀ ਸਮਾਂ ਉਹ ਸੰਗਤ 'ਚ ਜੇ ਆਪਾਂ ਨੂੰ ਜਿੰਨਾ ਵੀ ਘੰਟਾ ਮਿਲਦਾ ਆ, ਜਿੰਨਾ ਵੀ ਸਮਾਂ ਮਿਲਦਾ ਆ, ਪੌਣਾ ਘੰਟਾ ਵੀ ਮਿਲਦਾ ਆ, ਤੇ ਆਪਾਂ ਓਨਾ ਸਮਾਂ ਲਾਹਾ ਲਈਏ, ਫਿਰ ਆਪਣੇ ਤੇ ਕਿਰਪਾ ਹੋਊਗੀ ਵੀ ਆਪਾਂ ਸਮੇਂ ਦਾ ਸਦਉਪਯੋਗ ਕਰਨ ਲੱਗ ਗਏ। ਤੇ ਜੇ ਆਪਾਂ ਕਹੀਏ ਵੀ ਚਲੋ ਕੋਈ ਨਹੀਂ ਜਾ ਕੇ ਬੈਠਦੇ ਹਾਂ, ਕਰਦੇ ਹਾਂ, ਆਹ 10 ਮਿੰਟ ਸੀਟ ਦਾ ਕੰਮ ਕਰ ਹੀ ਜਾਈਏ ਵੀ ਚਲੋ ਇਹ ਜ਼ਰੂਰੀ ਆ, ਇਹ ਨਾ ਕਹੋ, ਕਹੋ ਵੀ ਪਰਮਾਤਮਾ ਦਾ ਨਾਮ ਜ਼ਰੂਰੀ ਆ, ਬਾਕੀ ਕੰਮ ਆ ਕੇ ਫੇਰ ਕਰ ਲਾਂਗੇ, ਕਿਉਂਕਿ ਆਪਾਂ ਕਰਨਾ ਹੀ ਹੁੰਦਾ ਵਾ। ਬਾਕੀ ਤੁਹਾਡੀ ਆਪਣੀ ਮਰਜ਼ੀ ਆ, ਕਿਉਂਕਿ ਬਾਹਰ ਜਾ ਕੇ ਨਾ ਕਹਿ ਦਿਓ ਵੀ ਮੈਡਮ ਤਾਂ ਰੋਕਦੇ ਆ ਜੀ ਸੀਟ ਦੇ ਕੰਮ ਤੋਂ, ਕਿਉਂਕਿ ਉਹ ਤੁਹਾਡਾ ਰਜੋ ਗੁਣ ਆ। ਆਪਾਂ ਤੇ ਇੱਕ ਤਰੀਕਾ ਦੱਸ ਰਹੇ ਹਾਂ, ਕਿਉਂਕਿ ਆਪਾਂ ਵੀ ਸੀਟ 'ਤੇ ਕੰਮ ਕਰਦੇ, ਕਦੀ ਕਿਸੇ ਤੋਂ ਨਹੀਂ ਕਹਾਇਆ। ਜਿਹੜਾ ਵੀ ਕੰਮ ਦੇ ਦਿੰਦੇ ਆ ਉਹਨੂੰ ਵਧੀਆ ਢੰਗ ਨਾਲ ਕਰੀਦਾ ਵਾ। ਸੋ ਜਿਹੜਾ ਬੰਦਾ ਪਰਮੇਸ਼ਰ ਵਾਲੇ ਪਾਸੇ ਜੁੜ ਜਾਂਦਾ, ਉਹ ਵੇਸਟ ਦੀਆਂ ਗੱਲਾਂ 'ਚ ਟਾਈਮ ਹੀ ਨਹੀਂ ਆਪਣਾ ਖਰਾਬ ਕਰਦਾ। ਉਹ ਕਹਿੰਦਾ ਵੀ ਮੈਂ ਜ਼ਿਆਦਾ ਆਪਣੀ ਸੀਟ ਦਾ ਕੰਮ ਕਰਾਂ ਅਤੇ ਜਾਂ ਮੈਂ ਪਰਮੇਸ਼ਰ ਦੇ ਗੁਣ ਗਾਵਾਂ, ਦੂਜਾ ਤਾਂ ਮੈਨੂੰ ਕੰਮ ਹੀ ਨਾ ਕੋਈ, ਆਪਣੇ ਕਰਮ ਇੰਦਰੀਆਂ ਗਿਆਨ ਇੰਦਰੀਆਂ ਨੂੰ ਉੱਧਰ ਜਾਣ ਹੀ ਨਾ ਦੇਵਾਂ। ਅਤੇ ਬਾਕੀ ਤਾਂ ਇਹ ਮਨ ਦੀ ਅਵਸਥਾ ਜਦੋਂ ਹੋ ਜਾਂਦੀ ਹੈ ਤਾਂ ਫਿਰ ਮਨ ਨੇ ਆਪਣਾ ਕੰਮ ਕਰਨਾ ਆ, ਤਨ ਨੇ ਆਪਣਾ ਕਰਨਾ ਆ। ਹੁਣ ਮਨ ਨੇ ਉੱਧਰ ਜਾਗਰਤੀ ਰੱਖਣੀ ਆ ਅਤੇ ਕਰਮ ਇੰਦਰੀਆਂ ਨੂੰ ਵੀ ਆਦੇਸ਼ ਦੇ ਕੇ ਰੱਖਣਾ ਹੈ ਵੀ ਗਲਤ ਕੰਮ ਨਹੀਂ ਕੋਈ ਵੀ ਹੋਣਾ ਚਾਹੀਦਾ। ਹੁਕਮ 'ਚ ਲੈ ਕੇ ਆਉਣੀ ਆ ਨਾ ਇਹ, ਇਹਨਾਂ 'ਤੇ ਕਾਲ ਦਾ ਜਾਲ ਨਹੀਂ ਪੈਣ ਦੇਣਾ। ਅਤੇ ਫਿਰ ਜਿਹੜੀ ਸੁਰਤ ਆ ਉੱਧਰ ਰੱਖਣੀ ਆ, ਚਿੱਤ ਕਰਤਾਰ ਵੱਲ ਅਤੇ ਹੱਥ ਕਾਰ ਵੱਲ। ਬਾਬਾ ਨਾਮਦੇਵ ਜੀ ਨੇ ਕੀਤਾ ਨਾ, ਉਹਨਾਂ ਨੇ ਦੱਸਿਆ ਆਪਾਂ ਨੂੰ ਵੀ ਕਿੱਦਾਂ ਦੋਵਾਂ ਚੀਜ਼ਾਂ ਦਾ ਆਪਾਂ ਨੂੰ ਪਿੱਛੇ ਦੱਸਿਆ ਗਿਆ ਹੈ ਬਾਣੀ 'ਚ, ਗੁਰਬਾਣੀ ਗੁਰੂ 'ਚ ਆਪਾਂ ਨੂੰ ਦੱਸਿਆ ਗਿਆ ਹੈ ਵੀ ਆਪਾਂ ਹੁਕਮ 'ਚ ਰਹਿਣਾ ਕਿੱਦਾਂ, ਵੀ ਆਪਾਂ ਰਿਜ਼ਕ ਵੀ ਕਮਾਉਣਾ ਆ, ਕਾਲ ਦੇ ਦੇਸ਼ 'ਚ ਆਪਾਂ ਰੋਜ਼ੀ ਰੋਟੀ ਵੀ ਕਮਾਉਣ ਆਉਣਾ ਆ ਅਤੇ ਆਪਾਂ ਧਰਮ ਵੀ ਕਮਾਉਣਾ, ਕਰਮ ਧਰਮ ਦੋਵੇਂ ਬਰਾਬਰ ਲੈ ਕੇ ਚੱਲਣਾ ਹੈ। ਕਿਉਂਕਿ ਜੇ ਆਪਾਂ ਕਰਮ ਕਰਾਂਗੇ ਸਾਨੂੰ ਤਾਂ ਹੀ ਸੈਲਰੀ ਮਿਲੂਗੀ, ਤਾਂ ਹੀ ਆਪਾਂ ਰੋਜ਼ੀ ਰੋਟੀ ਆਪਣੀ ਚਲਾਵਾਂਗੇ ਘਰ ਦੀ। ਅਤੇ ਜੇ ਆਪਣੇ ਕੋਲ ਰੋਜ਼ੀ ਰੋਟੀ ਨਾ ਹੋਈ ਤਾਂ ਆਪਾਂ ਫਿਰ ਸੰਸਾਰ 'ਚ ਤਾਂ ਆਪਾਂ ਨੂੰ ਮਾੜੇ ਕਹਿਣਗੇ ਨਾ ਸਾਰੇ ਵੀ ਵੇਖੋ ਜੀ ਇਹ ਤਾਂ ਇਹਨਾਂ ਦੇ ਤਾਂ ਹੈ ਹੀ ਨਹੀਂ ਪੱਲੇ ਕੁਛ। ਸੰਸਾਰ ਨੇ ਤਾਂ ਸਾਡਾ ਦ੍ਰਿਸ਼ਟਮਾਨ ਹੀ ਦੇਖਣਾ। ਅਤੇ ਦੋਵੇਂ ਪਾਸੇ ਹੀ ਆਪਣੀ ਜਿਹੜੀ ਉਹ ਤਰੱਕੀ ਹੋਣੀ ਚਾਹੀਦੀ ਦੋਨੋਂ ਪਾਸੇ। ਪਰ ਇਹ ਹੈ ਕਿ ਸਾਨੂੰ ਮੈਂਟਲੀ ਲੈਵਲ ਆਪਣਾ ਜਿਹੜਾ ਹੈ ਉਹ ਕਿੱਦਾਂ ਰੱਖਣਾ ਹੈ ਸਹਿਜ 'ਚ ਪਰਮੇਸ਼ਰ ਵਾਲੇ ਪਾਸੇ, ਉਹ ਸਾਡੇ ਅੰਦਰ ਅੰਦਰ ਸਾਡਾ ਵਾਹਿਗੁਰੂ ਜੀ ਦੇ ਨਾਲ ਹੀ ਭਰਿਆ ਹੋਵੇ ਤਾਂ ਭਰਿਆ ਹੈ। ਇਹ ਦ੍ਰਿਸ਼ਟਮਾਨ ਚੀਜ਼ਾਂ ਦੇ ਅੰਦਰ ਜੇ ਅੰਦਰ ਦ੍ਰਿਸ਼ਟਮਾਨ ਚੀਜ਼ਾਂ ਭਰ ਜਾਣ ਤੇ ਬੰਦੇ ਨੂੰ ਭਗਤੀ ਵਾਲੇ ਪਾਸਿਓਂ ਖਾਲੀ ਕਰ ਦਿੰਦੀਆਂ, ਉਹਦੇ ਅੰਦਰ ਫਿਰ ਕੋਈ ਰੱਬ ਦੀ ਗੱਲ ਨਹੀਂ। ਸਾਨੂੰ ਹਰ ਇੱਕ ਚੀਜ਼ 'ਚ ਬ੍ਰਹਮ, ਹਰ ਇੱਕ ਚੀਜ਼ 'ਚ ਬ੍ਰਹਮ। ਕੁਛ ਵੀ ਆਪਾਂ ਦ੍ਰਿਸ਼ਟਮਾਨ 'ਚ ਵਿਚਰ ਰਹੇ ਹਾਂ, ਸਾਨੂੰ ਹਰ ਚੀਜ਼ 'ਚ ਬ੍ਰਹਮ ਹੀ ਨਜ਼ਰ ਆਉਣਾ ਚਾਹੀਦਾ। ਬਸ ਗੱਲ ਮੁੱਕਦੀ ਇੱਥੇ ਹੈ। ਇਸ ਕਰਕੇ ਕੋਈ ਆਵੇ ਸੰਗਤ 'ਚ ਨਾ ਆਵੇ, ਜੇ ਕੋਈ ਵੇਖੋ ਅਗਲੇ ਨੇ ਛੁੱਟੀ ਵੀ ਕਰ ਲਈ ਹੈ ਤੇ ਆਪਾਂ ਉਹ ਨਾ ਕਰੀਏ ਕਿ ਪਰਮਾਤਮਾ ਤੋਂ ਹੀ ਦੂਰ ਚਲ ਜਾਈਏ। ਫਿਰ ਸਾਡੀ ਕਾਹਦੀ ਭਗਤੀ ਹੈ, ਸੇਵਾ ਹੈ ਸਾਡੀ, ਸਿਮਰਨ ਹੈ ਸਾਡੀ, ਸੰਗਤ ਕਾਹਦੀ ਹੈ ਫਿਰ, ਹੈ ਕਿ ਨਹੀਂ? ਆਪਾਂ ਇਹ ਨਾ ਕਹੀਏ ਵੀ ਕੋਈ ਆਇਆ ਕਿ ਨਹੀਂ ਆਇਆ। ਆਪਾਂ ਆ ਕੇ ਬੈਠ ਕੇ ਆਪਣਾ ਸਿਮਰਨ ਕਰੀਏ, ਆਪਣਾ ਪੂਰਾ ਲਾਹਾ ਲਈਏ, ਆਪਣਾ ਇੱਕ ਇੱਕ ਸਵਾਸ ਐਨ, ਆਪਣੇ ਜਿਹੜੇ ਸਵਾਸ ਉਹ ਕਹਿੰਦੇ ਹੀਰੇ ਰਤਨ ਆ, ਐ ਜੜਨੇ ਆ। ਜਿੱਦਾਂ ਆਪਾਂ ਕਹਿੰਦੇ ਦ੍ਰਿਸ਼ਟਮਾਨ 'ਚ ਹੀਰੇ ਰਤਨ ਜੜੇ ਹੋਏ ਕੱਪੜੇ ਪਾਉਂਦੇ ਆ, ਕੋਈ ਰਤਨਾਂ ਨਾਲ ਜੜੇ ਹੋਏ ਜੇਵਰ ਪਾਉਂਦੇ ਆ, ਤੇ ਆਪਾਂ ਸਵਾਸਾਂ ਦੇ ਵਿੱਚ ਜੜਨੇ ਆ ਵੀ ਸਾਡੇ ਸਵਾਸ ਵਾਹੇ ਬੋਲੀਏ ਸੁਣਿਆ ਜਾਵੇ, ਗੁਰੂ ਬੋਲੀਏ ਸਾਨੂੰ ਸੁਣਿਆ ਜਾਵੇ, ਤੇ ਐ ਸਾਡੇ ਸਵਾਸ ਜੜੇ ਜਾਣ। ਤੇ ਫਿਰ ਇੱਕ ਮਾਲਾ ਤਿਆਰ ਹੋ ਜੇ ਸਵਾਸਾਂ ਦੀ, ਜਿਹਦੇ ਨਾਲ ਸਿਮਰਨ ਚੱਲੇ, ਆਪਣੇ ਆਪ ਚੱਲਣ, ਆਪਣੇ ਆਪ ਹੀਰੇ ਮੋਤੀ ਜੜੇ ਜਾਣ, ਐ ਸਾਡਾ ਸੂਖਸ਼ਮ ਵਧੀਆ ਤਿਆਰ ਹੋਈ ਜਾਵੇ। ਆਪਾਂ ਜਪਜੀ ਸਾਹਿਬ ਮੈਂ ਸੀਤੋ ਸੀਤਾ ਮਹਿਮਾ ਮਾਹੀ, ਤਾਕੇ ਰੂਪ ਨਾ ਕਥਨੇ ਜਾਹੇ, ਨਾ ਉਹ ਮਰੇ ਨਾ ਠਾਗੇ ਜਾਹੇ, ਜਿਨਕੇ ਰਾਮ ਵਸੇ ਮਨ ਮਾਹੇ। ਜਿਨ੍ਹਾਂ ਦੇ ਮਨ ਵਿੱਚ ਰਾਮ ਵਸ ਜਾਵੇ, ਉਹ ਉਹਨਾਂ ਦੇ ਫਿਰ ਸੀਤੋ ਸੀਤਾ ਮਹਿਮਾ ਮਾਹੀ, ਮਹਿਮਾ ਦੇ ਨਾਲ ਸੀਨਾ। ਸੋ ਗੁਰਮੁਖ ਪਿਆਰਿਓ, ਸੂਖਸ਼ਮ ਜਿਹੜਾ ਆ ਉਹ ਸੀਤਾ ਜਾਂਦਾ ਆ ਮਹਿਮਾ ਦੇ ਨਾਲ, ਉਹ ਪ੍ਰਕਾਸ਼ਮਈ ਸਰੀਰ ਸਾਡਾ ਜਿਹੜਾ। ਸੋ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ, ਸਾਰੇ ਇਸ ਮਾਰਗ ਤੇ ਤਰੱਕੀ ਕਰੋ, ਤਾਂ ਹੀ ਮਾਲਕ ਜਿਹੜੇ ਖੁਸ਼ ਹੁੰਦੇ ਆ ਸਾਡੇ ਤੇ, ਸਭ ਦਾ ਜੀਵਨ ਸਫਲ ਹੋਵੇ, ਯਾਤਰਾ ਸਫਲ ਹੋਵੇ ਸੰਸਾਰ ਦੀ। ਸੋ ਇੰਨੀਆਂ ਵਿਚਾਰਾਂ ਕਰਦਿਆਂ ਹੋਇਆਂ ਭੁੱਲਾਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।